ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਤੀ ਬਹੁਤ ਸੁਭਾਗੀ ਆ। ਵੈਸੇ ਤਾਂ ਸਾਰਾ ਪੰਜਾਬ ਹੀ ਬਹੁਤ ਸੁਭਾਗਾ ਹੈ ਕਿ ਵੀ ਇੱਥੇ ਗੁਰੂਆਂ ਦੀ ਛੋਹ ਧਰਤੀ ਆ, ਪਰ ਇਹ ਖਾਸ ਕਰਕੇ ਧਰਤੀ ਉਦੋਂ ਵੀ ਸੁਭਾਗੀ ਆ ਕਿ ਇੱਥੇ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਹੀ ਨਹੀਂ ਇਕੱਲੇ ਆਏ। ਉਦੋਂ ਬਾਅਦ ਵੀ ਮਿਸਲ ਕਾਲ ਵੇਲੇ ਪ੍ਰਾਚੀਨ ਪੰਥ ਪ੍ਰਕਾਸ਼ ਹੋਰ ਗ੍ਰੰਥਾਂ 'ਚ ਜ਼ਿਕਰ ਆਉਂਦਾ ਹੈ ਇਹਨਾਂ ਪਿੰਡਾਂ ਦਾ, ਅਬਲੂ ਦਾ, ਕੌਣੀ ਦਾ, ਹੋਰਾਂ ਦਾ, ਕਿ ਇੱਥੇ ਸਿੰਘਾਂ ਨੇ ਜਦੋਂ ਜੂ ਜੂਝੇ ਉਹ ਮੁਗਲ ਸਾਮਰਾਜ ਦੇ ਵਿਰੁੱਧ, ਅਫਗਾਨਾਂ ਦੇ ਵਿਰੁੱਧ, ਅਬਦਾਲੀਆਂ ਦੇ ਵਿਰੁੱਧ, ਤਾਂ ਮਿਸਲ ਕਾਲਾਂ ਕਾਲ ਵੇਲੇ ਉਹ ਇੱਥੇ ਆ ਕੇ ਆਪਦਾ ਸ਼ਰਨ ਬਣਾਉਂਦੇ ਹੁੰਦੇ ਸੀ। ਇੱਥੇ ਆ ਕੇ ਉਹਨਾਂ ਦੀਆਂ ਠਾਰਾਂ ਬਣਦੀਆਂ ਸੀ। ਵੱਡੇ ਘੱਲੂਘਾਰੇ ਤੋਂ ਬਾਅਦ ਇੱਥੇ ਬਹੁਤ ਵੱਡਾ ਸਮਝ ਲਓ ਉਹਨਾਂ ਦੇ ਟੱਬਰਾਂ ਨੂੰ, ਉਹਨਾਂ ਦੇ ਖਾਨਦਾਨਾਂ ਨੂੰ, ਉਹਨਾਂ ਦੇ ਸਾਰੇ ਜੀਆਂ ਨੂੰ ਜੋ ਬਚੇ, ਉਹਨਾਂ ਨੂੰ ਇਸ ਇਲਾਕੇ ਨੇ ਸ਼ਰਨ ਵੀ ਦਿੱਤੀ, ਸੰਭਾਲਿਆ ਵੀ। ਇਹ ਉਹ ਇਲਾਕਾ ਜਿਹੜਾ ਇਕੱਲਾ ਠਾਹਰ ਨਹੀਂ ਸੀ, ਇਹ ਉੱਥੇ ਵਸੀਲੇ ਵੀ ਦਿੰਦਾ ਸੀ। ਇਹ ਨਾਲ ਦੀ ਨਾਲ ਉਹਨਾਂ ਸਿੰਘਾਂ ਨੂੰ ਉਸ ਸਮੇਂ ਨੌਜਵਾਨ ਵੀ ਦਿੰਦਾ ਸੀ, ਯੋਧੇ ਵੀ ਦਿੰਦਾ ਸੀ ਜਿਹੜੇ ਲੜਦੇ ਰਹੇ ਆ। ਗੁਰੂ ਮਹਾਰਾਜ ਨੇ ਵੀ ਆਪਦੇ ਬਹੁਤ ਇਹਨਾਂ ਇਲਾਕਿਆਂ 'ਚ ਉਹਨਾਂ ਨੇ ਤਲਵੰਡੀ ਸਾਬੋ ਜਾਣ ਤੋਂ ਪਹਿਲਾਂ ਸਾਰਾ ਇਸ ਭਾਈ ਭਗਤੇ ਤੋਂ ਲੈ ਕੇ ਸਾਰਾ ਇਲਾਕਾ ਹੀ ਉਹਨਾਂ ਦੀ ਛੋਹ ਪ੍ਰਾਪਤ ਹੈਗਾ। ਪਰ ਦੁੱਖ ਦੀ ਗੱਲ ਇਹ ਆ ਕਿ ਜਿਹੜਾ ਇਹ ਇਲਾਕਾ ਜਿਹਦੇ ਤੇ ਤਮਾਕੂ ਵੀ ਨਹੀਂ ਵਿਕਣਾ ਚਾਹੀਦਾ, ਜਿੱਥੇ ਤਮਾਕੂ ਦਾ ਵੀ ਨਹੀਂ ਸੇਵਨ ਹੋਣਾ ਚਾਹੀਦਾ, ਉੱਥੇ ਬਾਕੀ ਪੰਜਾਬ ਵਾਂਗੂ ਇੱਥੇ ਵੀ ਨਸ਼ੇ ਆ। ਆਪਾਂ ਇੱਥੇ ਵੀ ਨਹੀਂ ਬਚਾ ਸਕੇ। ਇਹ ਧਰਤੀ ਜਿਹੜੀ ਇੰਨੀ ਸੁਭਾਗੀ ਧਰਤੀ ਆ, ਇਹਨੂੰ ਆਪਾਂ ਨੂੰ ਘੱਟੋ ਘੱਟ ਇੱਥੇ ਤਾਂ ਆਪਾਂ ਨੂੰ ਨਸ਼ੇ ਮੁਕਤ ਹੋਣਾ ਚਾਹੀਦਾ ਸੀ, ਪਰ ਕਿਉਂ ਨਹੀਂ ਹੁੰਦੇ ਨਸ਼ੇ ਮੁਕਤ? ਜਦੋਂ ਹਰੇਕ ਸਰਕਾਰ ਆ ਕੇ ਇਹ ਗੱਲ ਕਰਦੀ ਹੈ ਕਿ ਵੀ ਨਸ਼ਾ ਨਹੀਂ ਹੋਣਾ ਚਾਹੀਦਾ, ਨਸ਼ਾ ਅਸੀਂ ਰੋਕਾਂਗੇ, ਫਿਰ ਰੋਕ ਕਿਉਂ ਨਹੀਂ ਪਾਉਂਦਾ? ਇਹ ਕੀ ਇਕੱਲਾ ਇਹ ਮਸਲਾ ਹੈ ਕਿ ਵੀ ਲੋਕ ਆਪਣੇ ਖਾਂਦੇ ਆ, ਜਿਵੇਂ ਆਪਾਂ ਕਹਿੰਦੇ ਆ ਕਿ ਵੀ ਖਾਓ ਨਾ, ਇਹ ਬਹੁਤ ਸਰਕਾਰਾਂ ਕਹਿੰਦੀਆਂ ਵੀ ਨਾ ਖਾਣਗੇ ਤਾਂ ਹਟ ਜੂ। ਨਹੀਂ, ਇਹ ਗੱਲ ਨਹੀਂ ਗੀ, ਇਹ ਆਪਣੇ ਤੇ ਜੰਗ ਥੋਪੀ ਗਈ ਆ। ਮਸਲਾ ਇਹ ਆ ਕਿ ਵੀ ਜਿਹੜਾ ਸਦਮਾ ਪੰਜਾਬ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਚੱਲਿਆ, ਉਹਦੀਆਂ ਜਿਹੜੇ ਜ਼ਖਮ ਆ ਉਹ ਅੱਜ ਤੱਕ ਭਰੇ ਨਹੀਂ ਗਏ। ਉਹਦੇ ਉੱਤੇ ਸਾਡੇ ਉੱਤੇ ਅਗਲੀ ਜੰਗ ਥੋਪੀ ਗਈ, ਜਿਵੇਂ ਚੀਨ ਦੇ ਉੱਤੇ ਅਫੀਮ ਦੀ ਜੰਗ ਥੋਪੀ ਗਈ ਸੀ, ਸਾਡੇ ਉੱਤੇ ਨਸ਼ਿਆਂ ਦੀ ਜੰਗ ਥੋਪੀ ਗਈ। ਅਸੀਂ ਉਹ ਜਿੰਨੀ ਦੇਰ ਉਸ ਜੰਗ ਨੂੰ ਜੇ ਲੜਨਾ ਹੈ ਤਾਂ ਸਾਨੂੰ ਜਥੇਬੰਦ ਹੋ ਕੇ ਲੜਨਾ ਪਊ, ਸਾਨੂੰ ਸੰਘਰਸ਼ ਕਰਨਾ ਪਊ ਤੇ ਸਾਨੂੰ ਪੜਾਅ ਪੜਾਅ ਤੇ ਦਿੱਕਤਾਂ ਆਉਣਗੀਆਂ। ਇਹਦਾ ਬਹੁਤ ਵੱਡਾ ਇੱਕ ਉਦਾਹਰਨ ਜਿਹੜਾ ਹੈਗਾ ਉਹ ਚੀਨ ਦੇ ਵਿੱਚ ਆ। ਚੀਨ ਦੇ ਜਿਹੜਾ ਰਾਜਾ ਸੀ ਅਠਾਰਾਂ ਸੌ ਵੀਹ ਦੇ ਆਸ-ਪਾਸ, ਉਹ ਆਰਾਮ ਨਾਲ ਬੈਠਾ ਸੀ, ਨਸ਼ਾ ਫੈਲ ਰਿਹਾ ਸੀ। ਜਿੱਦਣ ਉਹਦੇ ਆਪਦੇ ਘਰੇ ਨਸ਼ਾ ਵੜ ਗਿਆ, ਉਹਦਾ ਪੁੱਤ ਨਸ਼ੇੜੀ ਹੋ ਗਿਆ, ਤਾਂ ਉਹਨੇ ਆ ਕੇ ਸੋਚਿਆ ਮੈਂ ਹੁਣ ਇਹਦਾ ਟਾਕਰਾ ਕਰਾਂ, ਪਰ ਉਦੋਂ ਤੱਕ ਸਮਾਂ ਬਹੁਤ ਦੂਰ ਲੰਘ ਚੁੱਕਿਆ ਸੀ।
ਉਹਨਾਂ ਜਿਹੜੀਆਂ ਆ ਆਪਣਾ ਪੱਛਮੀ ਤਾਕਤਾਂ, ਇੰਗਲੈਂਡ ਦੇ, ਇਹਨਾਂ ਨੇ ਉਹਦੇ ਉੱਤੇ ਇੱਕ ਜੰਗ ਥੋਪਤੀ। ਉਹਨੇ ਰੋਕਣ ਦੀ ਜੇ ਕੋਸ਼ਿਸ਼ ਵੀ ਕੀਤੀ ਤਾਂ ਉਹਨੂੰ ਬਹੁਤ ਹੀ ਬੁਰੀ ਤਰ੍ਹਾਂ ਹਰਾਇਆ ਤੇ ਇਹ ਥੋਪਿਆ ਕਿ ਤੂੰ ਸਾਡੇ ਤੋਂ ਅਫੀਮ ਖਰੀਦੇਗਾ ਹੀ ਖਰੀਦੇਗਾ, ਤੁਹਾਡੇ ਇੱਥੇ ਲੋਕ ਅਫੀਮ ਖਾਣਗੇ ਹੀ ਖਾਣਗੇ। ਤੇ ਉਸ ਲੱਤ ਨੂੰ ਤੋੜਨ ਵਾਸਤੇ ਸੌ ਸਾਲ ਤੋਂ ਵੱਧ ਸਮਾਂ ਲੱਗਿਆ ਚੀਨ ਨੂੰ ਤੇ ਬਹੁਤ ਬੁਰੀ ਤਰ੍ਹਾਂ ਪਛੜ ਗਿਆ ਉਹਦੇ ਸਮੇਂ 'ਚ। ਉਹ ਉੱਨੀ ਸੌ ਸੰਤਾਲੀ ਪੰਤਾਲੀ ਦੇ ਆਸ-ਪਾਸ ਉਹਨਾਂ ਨੂੰ ਡਾਰਾ ਟਾਕਰਾ ਕਰ ਸਕੇ ਤੇ ਵੀਹ ਸਾਲ ਫੇਰ ਟੁੱਟਣ ਤੇ ਲੱਗੇ। ਸੋ ਭਰਾਵੋ, ਇਹ ਜਿਹੜੀ ਗੱਲ ਹੈਗੀ ਹੈ, ਇਹ ਐਡੀ ਸਿੱਧੀ ਸਾਦੀ ਨਹੀਂ ਗੀ। ਉਹਦੇ ਵੇਲੇ ਵੀ ਕਾਰਪੋਰੇਟ ਸੀਗੇ। ਅੱਜ ਉਸ ਕੰਪਨੀ ਦਾ ਨਾਂ ਜਾਰਡਨ ਐਂਡ ਫਲੇਮਿੰਗ ਕਿਹਾ ਜਾਂਦਾ, ਬਹੁਤ ਵੱਡੀ ਕਾਰਪੋਰੇਟ ਕੰਪਨੀ ਕਹਿੰਦੀ ਆ। ਉਦੋਂ ਵਿਲੀਅਮ ਜਾਰਡਨ ਜਿਹੜਾ ਉਹਦਾ ਮੁਖੀ ਸੀਗਾ, ਮੋਢੀ ਸੀਗਾ, ਉਹਨੇ ਮੇਨ ਰੋਲ ਅਦਾ ਕੀਤਾ ਸੀ, ਚੀਨ ਨੂੰ ਅਫੀਮਚੀ ਕਰਨਾ ਸੀ ਤੇ ਉੱਥੋਂ ਪੈਸਾ ਕਮਾ ਕੇ ਉਹਨਾਂ ਨੇ ਵੱਡੀਆਂ ਕਾਰਪੋਰੇਟ ਸਾਜ਼ੀਆਂ ਖੜੀਆਂ ਕੀਤੀਆਂ। ਅੱਜ ਸਾਡੇ ਨਾਲ ਵੀ ਇਹ ਹੋ ਰਿਹਾ। ਆਪਣਾ ਜਿਹੜਾ ਵੀ ਕੋਈ ਆਪਣਾ ਅਹੁਦੇਦਾਰ ਬਣਾਉਣੇ ਆ, ਕੁਛ ਬਣਾਉਣੇ ਆ, ਉਹ ਜਦੋਂ ਸਰਕਾਰ 'ਚ ਜਾਂਦਾ ਰਹਿੰਦਾ, ਉਹ ਦੂਜੇ ਪਾਸੇ ਹੋ ਜਾਂਦਾ। ਲੋਕ ਨਸ਼ੇ ਨਸ਼ਾ ਵੇਚਣ ਵਾਲੇ ਨੂੰ ਜੇ ਫੜ ਕੇ ਵੀ ਲੈ ਜਾਣ, ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਕੋਈ ਵੱਡਾ ਤਸਕਰ ਨਹੀਂ ਫੜਿਆ ਗਿਆ ਤੇ ਨਸ਼ਾ ਥਾਂ ਥਾਂ ਤੇ। ਕੱਲ ਇੱਕ ਬਹੁਤ ਸੀਨੀਅਰ ਪੁਲਿਸ ਅਫਸਰ ਨਾਲ ਮੇਰੀ ਗੱਲਬਾਤ ਹੋਈ। ਉਹ ਆਪਦੇ ਬੱਚੇ ਨੂੰ ਹੋਸਟਲ 'ਚ ਕਰਾਉਣਾ ਚਾਹੁੰਦੇ ਸੀਗੇ ਕਿ ਵੀ ਬੱਚੇ ਨੂੰ ਮੇਰੇ ਨੂੰ ਹੋਸਟਲ 'ਚ ਲੈ ਲਓ। ਉਹਦਾ ਕਾਰਨ ਇਹ ਸੀਗਾ, ਉਹ ਕਹਿੰਦੇ ਵੀ ਅਸੀਂ ਸੋਮਵਾਰ ਛੱਡ ਜਿਆ ਕਰਾਂਗੇ ਤੇ ਸ਼ੁੱਕਰਵਾਰ ਸ਼ਾਮ ਨੂੰ ਲੈ ਜਿਆ ਕਰਾਂਗੇ, ਐਤ ਸ਼ਨੀਵਾਰ ਐਤਵਾਰ ਇਹ ਸਾਡੇ ਕੋਲੇ ਰਿਹਾ ਕਰੂ। ਤੇ ਉਹ ਹੋਸਟਲ ਵਾਲੇ ਮੰਨਦੇ ਨਹੀਂ ਪਏ ਸੀ। ਉਹ ਕਹਿੰਦੇ ਵੀ ਜਾਂ ਤਾਂ ਪੂਰਾ ਛੱਡ ਜਾਂ ਛੁੱਟੀ ਵੇਲੇ ਜਾ ਜਾਂ ਫਿਰ ਰੋਜ਼ ਸਵੇਰੇ ਸ਼ਾਮ ਆ। ਤਾਂ ਉਹਦੀ ਬੀਬੀ, ਉਹ ਵੀ ਪੁਲਿਸ 'ਚ ਹੀ ਹੈਗੀ ਏ ਆਈ ਜੀ, ਉਹਨੇ ਦੱਸਿਆ ਕਿ ਵੀ ਸਾਡਾ ਦੁੱਖ ਕੀ ਆ। ਉਹ ਕਹਿੰਦੀ ਜੀ ਕਿ ਵੀ ਹਰੇਕ ਚੰਗੇ ਸਕੂਲਾਂ ਦੇ ਬਾਹਰ ਟੋਲੇ ਖੜੇ ਹੈਗੇ ਆ ਜਿਹੜੇ ਚੰਗੇ ਘਰਾਂ ਦੇ ਬੱਚਿਆਂ ਨੂੰ ਤਿੰਨ ਜਾਂ ਚਾਰ ਡੋਜ਼ ਨਸ਼ੇ ਦੀ ਫ੍ਰੀ ਦਿੰਦੇ ਆ, ਉਦੋਂ ਬਾਅਦ ਉਹਨਾਂ ਨੂੰ ਚੱਕਰ 'ਚ ਫਸਾ ਲੈਂਦੇ ਆ। ਜਦੋਂ ਪੁਲਿਸ ਨੂੰ ਪਤਾ ਹੈ, ਪੁਲਿਸ ਨੂੰ ਤੇ ਵੱਡੇ ਮੁਲਾਜ਼ਮਾਂ ਨੂੰ ਆਪਦੇ ਬੱਚਿਆਂ ਦਾ ਡਰ ਆ, ਐਡਮਿਨਿਸਟ੍ਰੇਸ਼ਨ ਨੂੰ ਡਰ ਆ, ਤਾਂ ਤੁਸੀਂ ਵੇਖੋ ਆਮ ਬੰਦੇ ਦੀ ਕੀ ਹਾਲਤ ਹੋਣੀ। ਉਹ ਕਹਿੰਦੇ ਪਰ ਗੱਲ ਇਹ ਹੋ ਗਈ ਹੈ ਕਿ ਅੱਜ ਪੰਜਾਬ ਦੀ ਕੋਈ ਨਹੀਂ ਸੋਚਦਾ। ਹਰੇਕ ਬੰਦਾ ਇਹ ਸੋਚਦਾ ਕਿ ਵੀ ਮੈਂ ਆਪਦਾ ਪੱਲਾ ਛਡਾਵਾਂ, ਮੈਂ ਆਪਦੇ ਬੱਚੇ ਬਾਹਰ ਭੇਜਾਂ, ਮੈਂ ਆਪਦਾ ਪੈਸਾ ਬਾਹਰ ਕੱਢਦਾ, ਇੱਥੇ ਜੋ ਹੁੰਦਾ ਉਹ। ਇਹ ਇੱਕ ਆਈਡੀਅਲ ਸਿਚੁਏਸ਼ਨ ਆ ਜਿਹਨੂੰ ਅੰਗਰੇਜ਼ੀ 'ਚ ਨਿਹਿਲਿਜ਼ਮ ਕਿਹਾ ਜਾਂਦਾ ਹੈ ਕਿ ਲੋਕ ਆਪਦੇ ਟੀਚਿਆਂ ਤੋਂ ਹੀ ਭੱਜ ਗਏ। ਇਹ ਉਹ ਲੋਕ ਜਿਨ੍ਹਾਂ ਦੇ ਬਜ਼ੁਰਗਾਂ ਨੇ ਇਹਨਾਂ ਜ਼ਮੀਨਾਂ ਨੂੰ, ਟਿੱਬਿਆਂ ਨੂੰ ਵਾਹ ਕੇ, ਕਰਾ ਕੇ ਤੇ ਵਾਹੀਯੋਗ ਕਰਤਾ ਸੀ, ਜਿੱਥੇ ਕਿਤੇ ਦਸ ਕਿੱਲਿਆਂ 'ਚ ਫਸਲ ਨਹੀਂ ਹੁੰਦੀ ਸੀ, ਅੱਜ ਪੰਜਾਹ ਪੰਜਾਹ ਕਿੱਲਿਆਂ 'ਚ ਫਸਲ ਹੁੰਦੀ ਆ। ਉਹ ਲੋਕ ਵੀ ਆਪਦਾ ਦਿਲ ਛੱਡ ਕੇ ਉਹ ਇੱਥੋਂ ਭੱਜਣ ਨੂੰ ਫਿਰਦੇ ਆ। ਇਕੱਲਾ ਇਹ ਨਹੀਂ ਆਪਣੇ ਨਾਲ ਹੋ ਰਿਹਾ। ਆਪਣੇ ਨਾਲ ਜਿੱਥੇ ਨਸ਼ਾ ਹੈ, ਉੱਥੇ ਬੇਰੋਜ਼ਗਾਰੀ ਵੀ ਆ। ਬੇਰੋਜ਼ਗਾਰੀ ਦੇ ਨਾਲ ਸਾਡੇ ਵਸੀਲਿਆਂ ਦੀ ਲੁੱਟ ਵੀ ਆ, ਪਾਣੀ ਦੀ ਲੁੱਟ ਆ, ਸਾਡੀ ਰਾਜਧਾਨੀ ਦੀ ਲੁੱਟ ਆ, ਸਾਡੇ ਹੋਰ ਸਾਡੇ ਤੇ ਸਮੱਸਿਆਵਾਂ, ਸਾਡੇ ਧਰਮ 'ਚ ਰੋਜ਼ ਦਖਲ ਅੰਦਾਜ਼ੀ ਆ। ਆਪਾਂ ਨੂੰ ਕਿਸੇ ਨਾ ਕਿਸੇ ਜੰਗ ਦੇ ਵਿੱਚ, ਕਿਸੇ ਨਾ ਕਿਸੇ ਸੰਘਰਸ਼ 'ਚ ਉਲਝਾ ਉਹਦਾ ਉਹਦਾ ਆਪਣਾ ਉਲਝਾਈ ਰੱਖਦੇ ਆ। ਇਹਨੂੰ ਇੱਕ ਨੀਤੀ ਕਿਹਾ ਜਾਂਦਾ ਕਿ bleeding the enemy by thousand cuts, ਕਿ ਉਹਨੂੰ ਸੌ ਜਗ੍ਹਾ, ਹਜ਼ਾਰ ਜਗ੍ਹਾ ਤੇ ਟੱਕ ਮਾਰ ਦੋ, ਕਿਹੜੇ ਕਿਹੜੇ ਟੱਕ ਨੂੰ ਸੰਭਾਲੂਗਾ।
ਸੋ ਇੱਥੇ ਆਪਾਂ ਨਾ ਇਹੀ ਮਸਲਾ ਹੈਗਾ ਕਿ ਆਪਣੇ ਤੇ ਥਾਂ ਥਾਂ ਤੇ ਟੱਕ ਵੱਜ ਰਹੇ ਆ। ਜੇ ਆਪਾਂ ਨਸ਼ੇ ਵਾਲੇ ਪਾਸੇ ਲੜਦੇ ਹਾਂ ਤਾਂ ਸਾਡਾ ਵਸੀਲਾ ਲੁੱਟਿਆ ਜਾਂਦਾ, ਜੇ ਵਸੀਲੇ ਵਾਲੇ ਪਾਸੇ ਲੁੱਟਦੇ ਹਾਂ ਤਾਂ ਸਾਡਾ ਪ੍ਰਦੂਸ਼ਣ ਕਰਕੇ ਸਾਡੇ ਉਹ ਜਿਹੀਆਂ ਫੈਕਟਰੀਆਂ ਲਾ ਦਿੱਤੀਆਂ ਜਾਂਦੀਆਂ ਜਿਹੜੀਆਂ ਪ੍ਰਦੂਸ਼ਣ ਕਰਦੀਆਂ। ਫੈਕਟਰੀਆਂ ਚਾਹੀਦੀਆਂ ਸਾਨੂੰ, ਸਨਅਤ ਵੀ ਚਾਹੀਦੀ ਹੈ ਸਾਨੂੰ, ਪਰ ਸਾਨੂੰ ਸਨਅਤ ਉਹ ਨਹੀਂ ਚਾਹੀਦੀ ਜਿਹੜੀ ਸਾਡਾ ਹਵਾ ਪਾਣੀ ਪਲੀਤ ਕਰੇ। ਸਾਨੂੰ ਸਨਅਤ ਉਹ ਚਾਹੀਦੀ ਹੈ ਜਿਹੜੀ ਸਾਡੇ ਬੱਚਿਆਂ ਨੂੰ ਉਹ ਰੋਜ਼ਗਾਰ ਦੇਵੇ ਜਿਹੜੀ ਦੇ ਵਿੱਚ ਉਹ ਬਾਹਰ ਨਾ ਜਾਣ, ਉਹ ਵਿਦੇਸ਼ਾਂ ਵੱਲ ਨਾ ਮੂੰਹ ਤੱਕਣ। ਆਪਾਂ ਜਦੋਂ ਮੁੱਦਕੀ ਦਾ ਮੋਰਚਾ ਲੜਦੇ ਸੀ, ਉਹਦਾ ਨਾਮ ਮੁੱਦਕੀ ਮੋਰਚਾ ਇਸ ਕਰਕੇ ਰੱਖਿਆ ਸੀ ਕਿ ਮੁੱਦਕੀ ਜੰਗ ਹੋਈ ਸੀ ਜਿੱਥੇ ਆਪਾਂ ਖਾਲਸਾ ਰਾਜ ਗਵਾਇਆ ਸੀ ਆਪਦਾ, ਪਹਿਲੀ ਆਪਣੀ ਹਾਰ ਉੱਥੋਂ ਸ਼ੁਰੂ ਹੋਈ। ਆਮ ਕਿਹਾ ਜਾਂਦਾ ਵੀ ਜਿੱਥੇ ਹਾਰੇ ਹੁੰਦੇ ਆ ਉੱਥੋਂ ਹੀ ਮੋੜਾ ਪਾਉਣਾ ਜ਼ਰੂਰੀ ਹੁੰਦਾ ਕਿ ਉੱਥੋਂ ਹੀ ਮੁੜੋ ਵਾਪਸ, ਤੇ ਆਪਾਂ ਉਹਦਾ ਨਾਂ ਇਸੇ ਕਰਕੇ ਮੁੱਦਕੀ ਮੋਰਚਾ ਰੱਖਿਆ ਸੀ। ਉਹਦੇ ਤਿੰਨ ਪੜਾਅ ਸੀ, ਜਿਨ੍ਹਾਂ ਵਿੱਚੋਂ ਇੱਕ ਪਹਿਲਾ ਇਹ ਸੀ ਕਿ ਜਿਹੜਾ ਇਲਾਕਾ ਕਹਿੰਦਾ ਵੀ ਸਾਡਾ ਏਰੀਆ ਨਹਿਰ ਦਾ ਪੱਕਾ ਕਰ ਦਿਓ, ਉਹ ਪੱਕਾ ਕਰੋ, ਜਿਹੜਾ ਨਹੀਂ ਕਹਿੰਦਾ ਉਹ ਨਾ ਕਰੋ। ਸੋ ਉੱਥੇ ਆਪਣੀ ਫਤਿਹ ਹੋਈ। ਪਰ ਉਹਦੇ ਵਿੱਚ ਨਾਲ ਦੀ ਨਾਲ ਇੱਕ ਮੰਗ ਇਹ ਸੀ ਕਿ ਵੀ ਜਿਹੜਾ ਚੜ੍ਹਦਾ ਪਾਸਾ ਹੈ ਇਸ ਨਹਿਰ ਦਾ, ਰਾਜਸਥਾਨ ਫੀਡਰ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਹੈਗੇ ਆ ਜਾਂ ਘਰ ਹੈਗੇ, ਜਗ੍ਹਾ ਇਲਾਕਾ ਹੈ, ਉਹਨੂੰ ਰਾਜਸਥਾਨ ਫੀਡਰ ਚੋਂ ਪਾਣੀ ਦਿਓ ਕਿ ਵੀ ਰਾਜਸਥਾਨ ਫੀਡਰ 'ਚ ਥੋੜ੍ਹਾ ਪਾਣੀ ਵੱਧ ਛੱਡ ਲਓ, ਅਠਾ ਸਾਢੇ ਅਠਾਰਾਂ ਹਜ਼ਾਰ ਕਿਊਸਿਕ ਦਾ ਹੈ ਜਿਹੜਾ, ਹਜ਼ਾਰ ਦੋ ਹਜ਼ਾਰ ਕਿਊਸਿਕ ਉੱਥੋਂ ਵੱਧ ਛੱਡੋ ਤੇ ਇੱਥੇ ਲਿਫਟ ਪੰਪਾਂ ਨਾਲ ਇਹਨਾਂ ਇਲਾਕਿਆਂ ਨੂੰ ਉਹ ਪਾਣੀ ਪੂਰਾ ਕਰਕੇ ਦਿਓ। ਕਿਉਂਕਿ ਉਹਦੇ ਨਾਲ ਦੋ ਗੱਲਾਂ ਹੁੰਦੀਆਂ ਸੀ ਕਿ ਇੱਕ ਤਾਂ ਪਾਣੀ ਮਿਲਦਾ ਸੀ ਆਪਾਂ ਨੂੰ ਇਮੀਡੀਏਟਲੀ ਉਸ ਇਲਾਕੇ ਨੂੰ, ਦੂਜਾ ਵੱਡੀ ਗੱਲ ਇਹ ਸੀ ਕਿ ਵੀ ਰਾਜਸਥਾਨ ਵੱਧ ਪਾਣੀ ਨਹੀਂ ਲਿਜਾ ਸਕਦਾ ਸੀ ਕਿਉਂਕਿ ਉਹ ਬਾਕੀ ਜਿਹੜੀ ਕਪੈਸਿਟੀ ਸੀ ਆਪਾਂ ਪੂਰੀ ਕਰ ਦੇਣੀ ਸੀ। ਤੇ ਤੀਜੀ ਵੱਡੀ ਗੱਲ ਇਹ ਹੈਗੀ ਆ ਕਿ ਆ ਪੰਜਾਬ ਦੇ ਉੱਤੇ ਨਵੀਂ ਨਹਿਰ ਪੱਟਣ ਦਾ ਖਰਚਾ ਨਹੀਂ ਪੈਣਾ ਸੀ, ਜਿਹੜਾ ਬਾਈ ਸੌ, ਤੇਈ ਸੌ, ਚੌਵੀ ਸੌ ਕਰੋੜ ਆ। ਪੰਜਾਬ ਦੀ ਇਸ ਟਾਈਮ ਆਰਥਿਕ ਹਾਲਾਤ ਬਹੁਤ ਮਾੜੇ ਆ, ਇੰਨੇ ਮਾੜੇ ਆਰਥਿਕ ਹਾਲਾਤ ਆ ਕਿ ਵੀ ਆਪਾਂ ਇਸ ਟਾਈਮ ਆਪਦੀ ਸੋਸ਼ਲ ਜਿਹੜੀਆਂ ਨੀਡਸ ਆ ਉਹ ਨਹੀਂ ਪੂਰੀਆਂ ਕਰਕੇ ਦੇ ਸਕਦੇ ਆਪਦੇ ਲੋਕਾਂ ਦੀਆਂ। ਤਾਂ ਉਹ ਆਪਾਂ ਜਦੋਂ ਮੋਰਚਾ ਲੜਿਆ ਤਾਂ ਉੱਥੇ ਜਲ ਸਰੋਤ ਦੇ ਜਿਹੜੇ ਸਕੱਤਰ ਸੀਗੇ ਉਹਨਾਂ ਦੇ ਨਾਲ ਬੈਠੇ ਸੀ, ਗੱਲ ਕਰਦੇ ਪਏ ਸੀ। ਉਹ ਜਿੱਦ ਤੇ ਅੜ ਗਿਆ ਕਿ ਐਂ ਕਰਨਾ ਐਂ ਕਰਨਾ। ਮੈਂ ਕਿਹਾ ਵੀ ਤੁਸੀਂ ਕਿਉਂ ਨਹੀਂ ਦੇ ਸਕਦੇ ਸਾਨੂੰ ਰਾਜਸਥਾਨ ਫੀਡਰ ਚੋਂ ਪਾਣੀ? ਤਾਂ ਕਹਿੰਦਾ ਜੀ ਰਾਜਸਥਾਨ ਫੀਡਰ ਤਾਂ ਰਾਜਸਥਾਨ ਦੀ ਨਹਿਰ ਆ, ਇੰਟਰ ਸਟੇਟ ਇਸ਼ੂ ਆ, ਤੇ ਉਹਦੇ ਚੋਂ ਅਸੀਂ ਪਾਣੀ ਨਹੀਂ ਦੇ ਸਕਦੇ। ਤੇ ਮੈਂ ਕਿਹਾ ਫਿਰ ਭਾਖੜਾ ਮੇਨ ਲਾਈਨ ਵੀ ਤਾਂ ਤਿੰਨ ਪੁੱਛਿਆ ਸੂਬਿਆਂ ਨੂੰ ਪਾਣੀ ਦੇ ਰਹੀ ਆ, ਫਿਰ ਇਹ ਪਾਣੀ ਸਾਡਾ, ਫਿਰ ਸਾਡਾ ਹੀ ਪਾਣੀ ਹੈ, ਇੰਟਰਸਟੇਟ ਜੇ ਸਟੇਟ ਦਾ ਇਸ਼ੂ ਆ ਤਾਂ ਫਿਰ ਸਾਡੇ ਹੱਥ ਹੋਣਾ ਚਾਹੀਦਾ। ਤੇ ਮੈਨੂੰ ਅੱਗੋਂ ਤਲਖੀ 'ਚ ਕਹਿੰਦਾ ਵੀ ਤੁਸੀਂ ਤਾਂ ਪੀ ਐਚ ਡੀ ਕਰੀ ਫਿਰਦੇ ਹੋ ਇਹਦੇ ਤੇ। ਮੈਂ ਕਿਹਾ ਭਾਈ ਸਾਨੂੰ ਉਦੋਂ ਪੀ ਐਚ ਡੀਆਂ ਕਰਨੀਆਂ ਪੈਂਦੀਆਂ, ਸਾਨੂੰ ਉਦੋਂ ਚੰਗੇ ਆਪਦੀਆਂ ਨੌਕਰੀਆਂ ਆਪਦੇ ਰੁਜ਼ਗਾਰ ਛੱਡ ਕੇ ਆਉਣੇ ਪੈਂਦੇ ਆ ਜਦੋਂ ਤੁਹਾਡੇ ਵਰਗੇ ਅਫਸਰ ਸਾਡੇ ਸਿਰ ਤੇ ਆ ਕੇ ਬੈਠ ਜਾਂਦੇ ਆ ਜਿਹੜੇ ਸਾਡਾ ਸਾਰਾ ਕੁਝ ਲੁੱਟਣਾ ਚਾਹੁੰਦੇ ਆ। ਤੇ ਤੁਹਾਨੂੰ ਸਾਡੇ ਨੇਤਾ ਲੋਕ ਜਿਹੜੇ ਹੈਗੇ ਉਹ ਪੜ੍ਹੇ ਲਿਖੇ ਨਹੀਂ ਜਾਂ ਸਮਝ ਨਹੀਂ ਰੱਖਦੇ ਜਾਂ ਇੱਛਾ ਸ਼ਕਤੀ ਨਹੀਂ ਰੱਖਦੇ, ਕੀ ਮਸਲਾ ਉਹ ਜਾਣ ਕਿ ਵੀ ਉਹ ਤੁਹਾਨੂੰ ਠੱਲ ਨਹੀਂ ਪਾਉਂਦੇ ਇਹਨਾਂ ਗੱਲਾਂ।
ਸੋ ਉਹ ਮਸਲਾ ਉਲਝ ਗਿਆ। ਚਲੋ ਉਹਨਾਂ ਨੇ ਮਾਲਵਾ ਨਹਿਰ ਡਿਕਲੇਅਰ ਕਰਤੀ। ਪਹਿਲਾਂ ਗੱਲ ਆ ਵੀ ਪਾਣੀ ਆਵੇ ਕਿਸੇ ਢੰਗ ਨਾਲ, ਤੇ ਪਰ ਇਹਦੇ ਨਾਲੋਂ ਵੀ ਬਿਹਤਰ ਹੱਲ ਇਹ ਹੁੰਦਾ ਕਿ ਵੀ ਜਿਵੇਂ ਜਿਸ ਚੀਜ਼ ਵਾਸਤੇ ਆਪਾਂ ਸੰਘਰਸ਼ ਕੀਤਾ ਸੀ ਕਿ ਵੀ ਪਾਣੀ ਉਹਦੇ ਵਿੱਚੋਂ ਹੀ, ਰਾਜਸਥਾਨ ਫੀਡਰ ਚੋਂ ਹੀ ਇਮੀਡੀਏਟਲੀ ਹੁਣੇ ਹੀ ਦੇਣਾ ਸ਼ੁਰੂ ਕਰ ਦੇ, ਪੰਪਸ ਲਾ ਕੇ ਉਹਦੇ ਤੇ ਸੋਲਰ ਸਿਸਟਮਸ ਲਾਏ ਜਾ ਸਕਦੇ ਸੀ। ਓਨਾ ਖਰਚਾ ਤਾਂ ਹੋਣਾ ਵੀ ਨਹੀਂ ਸੀ ਉਹਦੇ ਤੇ, ਤੇ ਹਮੇਸ਼ਾ ਵਾਸਤੇ ਵੀ ਜਿਹੜੀ ਹੈਗੀ ਆ ਨਹਿਰ ਆਪਣੀ, ਉਹ ਪਾਣੀ ਚੱਲਦਾ ਕੀਤਾ ਜਾ ਸਕਦਾ। ਇਸੇ ਤਰ੍ਹਾਂ ਇਹ ਕੋਈ ਇੱਕ ਮਸਲਾ ਨਹੀਂ, ਮਸਲਾ ਦਰ ਮਸਲਾ, ਮਸਲਾ ਦਰ ਮਸਲਾ। ਮੇਰਾ ਕਹਿਣ ਦਾ ਮਸਲਾ, ਕਹਿਣ ਦਾ ਮਤਲਬ ਇਹ ਹੈ ਕਿ ਵੀ ਕਿੰਨੇ ਮਸਲੇ ਆਪਾਂ ਨਜਿੱਠਾਂਗੇ। ਇੱਧਰੋਂ ਫੜਦੇ ਹਾਂ ਤਾਂ ਦੂਜਾ, ਦੂਜਾ ਫੜਦੇ ਹਾਂ ਤਾਂ ਤੀਜਾ। ਪੰਜਾਬ ਕਿਸੇ ਸਮੇਂ ਇਸ ਖਿੱਤੇ ਦੇ ਵਿੱਚ ਮੋਹਰੀ ਸੂਬਾ ਹੁੰਦਾ ਸੀ। ਜਿਹੜੇ ਕੋਈ ਬਜ਼ੁਰਗ ਹੈਗੇ ਆ, ਜਿਹੜੇ ਜਾਣਦੇ ਆ ਇਸ ਗੱਲ ਨੂੰ, ਉਹਨਾਂ ਨੂੰ ਪਤਾ ਹੈ ਕਿ ਵੀ ਆਪਾਂ ਤਕਰੀਬਨ ਉੱਨੀ ਸੌ ਅੱਸੀ ਬਿਆਸੀ ਤੱਕ, ਪਚਾਸੀ ਤੱਕ, ਇੱਥੋਂ ਤੱਕ ਕਿ ਨੱਬੇ ਤੱਕ ਵੀ ਜਿਹੜੀ ਆਪਣੀ ਫੀ ਆਦਮੀ, ਫੀ ਪਰਸਨ ਪਰ ਕੈਪੀਟਾ ਇਨਕਮ ਕਹਿੰਦੇ ਆ, ਉਹ ਪੰਜਾਬ ਦੀ ਸਾਰੇ ਸੂਬਿਆਂ ਨਾਲੋਂ ਵੱਧ ਹੁੰਦੀ ਰਹੀ ਆ। ਪਰ ਕੇਂਦਰ ਦੀਆਂ ਨੀਤੀਆਂ ਜਿਨ੍ਹਾਂ ਨੇ ਸਾਡੇ ਨਾਲ ਧੋਖਾ, ਵਿਤਕਰਾ, ਧੱਕਾ ਕੀਤਾ, ਨਾਲ ਹੀ ਸਾਡੇ ਆਪਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਅਣਗਹਿਲੀ ਕੀਤੀ, ਇਹ ਸਾਰਾ ਰਲ ਕੇ ਅੱਜ ਇਹ ਹਾਲਾਤ ਆ ਸਾਡੇ ਕਿ ਅਸੀਂ ਲਗਾਤਾਰ ਆਮਦਨਾਂ 'ਚ ਘਟਦੇ ਜਾ ਰਹੇ ਹਾਂ। ਸਾਡਾ ਇਲਾਕਾ, ਅਸੀਂ ਕਰਜ਼ਾਈ ਹੁੰਦੇ ਜਾ ਰਹੇ ਹਾਂ। ਕਰਜ਼ਾਈ ਹੋਣ ਤੋਂ ਇਹ ਨਾ ਸੋਚੋ ਕਿ ਵੀ ਆਪਣਾ ਕਿਹੜਾ ਕਰਜ਼ਾ ਹੈ, ਤਾਂ ਸਟੇਟ ਦਾ ਕਰਜ਼ਾ ਹੈ। ਉਹਦਾ ਸਿੱਧਾ ਅਸਰ ਸਾਡੇ ਜੀਵਨ ਤੇ ਪੈਂਦਾ ਹੈ, ਉਹਦਾ ਸਿੱਧਾ ਅਸਰ ਸਾਡੇ ਡੇ ਟੂ ਡੇ ਲਾਈਫ ਤੇ ਪੈਂਦਾ ਹੈ, ਤੇ ਉਹ ਕਰਜ਼ਾ ਆਪਣੇ ਚੋਂ ਹੀ ਜਾਂਦਾ ਹੈ ਤੇ ਬਹੁਤ ਵੱਧ ਕੇ ਜਾਂਦਾ ਹੈ। ਤੁਸੀਂ ਹੁਣ ਇੱਥੇ ਵੇਖੋ ਕਿ ਜਦੋਂ ਆਪਾਂ ਮੇਨ ਰੋਡ ਤੋਂ ਉੱਤਰ ਜਾਂਦੇ ਹਾਂ, ਠੀਕ ਹੈ ਜੀ, ਇਸ ਰਿਜ਼ੋਰਟ ਤੱਕ ਪਹੁੰਚਣ ਵਾਸਤੇ ਜਾਂ ਇਸ ਜਗ੍ਹਾ ਤੱਕ ਪਹੁੰਚਣ ਵਾਸਤੇ ਜਿਹੜੀਆਂ ਸੜਕਾਂ ਨੂੰ ਆਪਾਂ ਕ੍ਰਾਸ ਕਰਦੇ ਹਾਂ, ਉਸ ਤੋਂ ਬਾਅਦ ਉਹ ਸਾਰੀਆਂ ਰਿਪੇਅਰ ਨਹੀਂ ਹੋਈਆਂ, ਉਹ ਸਾਰੀਆਂ ਦੇ ਵਿੱਚ ਉਖਲੀਆਂ ਪਈਆਂ ਹੋਈਆਂ, ਪਾਣੀ ਖੜਾ ਹੋਇਆ। ਉਹ ਹੁੰਦਾ ਕਿਉਂ ਆ? ਉਹ ਇਸ ਕਰਕੇ ਹੁੰਦਾ ਹੈ ਕਿਉਂਕਿ ਸਾਡੇ ਕੋਲੇ ਉਹਨਾਂ ਸੜਕਾਂ ਨੂੰ ਬਣਾਉਣ ਨੂੰ ਪੈਸਾ ਹੈ। ਜਿਹੜਾ ਥੋੜ੍ਹਾ ਬਹੁਤ ਪੈਸਾ ਹੁੰਦਾ, ਉਹ ਜਿਹੜਾ ਧਾਕੜ ਕੋਈ ਸੀ ਐਮ ਹੋਇਆ, ਐਮ ਐਲ ਏ ਹੋਇਆ, ਉਹ ਧੱਕ ਕੇ ਆਪਦੇ ਇਲਾਕੇ 'ਚ ਲੈ ਜਾਂਦਾ ਹੈ। ਪਰ ਇਸ ਟਾਈਮ ਮੈਂ ਪੰਜਾਬ ਦਾ ਤਕਰੀਬਨ ਕੋਨਾ ਕੋਨਾ ਘੁੰਮ ਲਿਆ, ਸੱਤਰ ਅੱਸੀ ਪਰਸੈਂਟ ਪਿੰਡਾਂ ਦੀਆਂ ਲਿੰਕ ਰੋਡਾਂ ਦਾ ਆਹ ਹਾਲ ਹੈ। ਮੋਹਾਲੀ ਵਰਗੇ ਇਲਾਕੇ 'ਚ ਜਿੱਥੇ ਬਹੁਤ ਬੜਾ ਕਮਾਈ ਹੋ ਰਹੀ ਹੈ ਸ਼ਹਿਰਾਂ 'ਚ, ਜ਼ਮੀਨ ਦਾ ਕਿੱਲਾ ਵੀ ਡੇਢ ਡੇਢ ਦੋ ਦੋ ਕਰੋੜ ਦਾ ਹੋ ਗਿਆ, ਉੱਥੇ ਵੀ ਪਿੰਡਾਂ ਨੂੰ ਜਿਹੜੀਆਂ ਸੜਕਾਂ ਜਾ ਰਹੀਆਂ ਉਹ ਐਂ ਡੈਮੇਜ ਨੇ। ਜਿੱਥੇ ਕਿਤੇ ਲੋੜ ਆ, ਕੋਈ ਨੇਤਾ ਹੈ, ਕੋਈ ਜਾਣ ਪਛਾਣ ਦਾ, ਉੱਥੇ ਧੱਕੇ ਨਾਲ ਉਹ ਬਣਾ ਜਾਂਦਾ, ਬਾਕੀ ਹਾਲ ਦੇ ਆ। ਇਹ ਸਿੱਧਾ ਅਸਰ ਆ ਸਾਡੇ ਤੇ ਕਰਜ਼ੇ ਦਾ। ਸਾਡੀ ਗੱਡੀਆਂ ਵੱਧ ਟੁੱਟਣਗੀਆਂ, ਸਾਡਾ ਸਫ਼ਰ ਮਹਿੰਗਾ ਹੋ ਜਾਊਗਾ। ਇਹ ਤਾਂ ਮੈਂ ਸਿੱਧੀ ਸਿੱਧੀ ਗੱਲ ਕਰ ਰਿਹਾ। ਇਹਦੇ ਇਲਾਵਾ ਹੋਰ ਬੜੇ ਅਸਰ ਪੈਂਦੇ ਆ ਤੁਹਾਡੇ ਤੇ। ਸਿੱਖਿਆ ਦੀ ਆਪਾਂ ਗੱਲ ਕੀਤੀ, ਅੱਜ ਸਾਰੇ ਜਿਹੜੇ ਬੱਚੇ ਆਪਾਂ ਨੂੰ ਪੜ੍ਹਾਉਣੇ ਪੈ ਰਹੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ। ਕਿਉਂ? ਕਿਉਂਕਿ ਸਾਨੂੰ ਭਰੋਸਾ ਨਹੀਂ ਗਾ ਕਿ ਸਾਡਾ ਜਿਹੜਾ ਦੂਜਾ ਐਜੂਕੇਸ਼ਨ ਸਿਸਟਮ ਹੈਗਾ ਉਹ ਬੱਚਿਆਂ ਨੂੰ ਇਲਾਜ ਦੇ ਸਕੂਗਾ। ਸਾਡਾ ਜਿਹੜਾ ਫੀ ਪਰਸਨ ਖਰਚਾ, ਇੱਕ ਬੰਦੇ ਦਾ ਜਿਹੜਾ ਖਰਚਾ ਸਿਹਤ ਦੇ ਉੱਤੇ ਪ੍ਰਾਈਵੇਟ ਡਾਕਟਰਾਂ ਦੇ, ਉਹ ਪੰਜ ਸੌ ਤੋਂ ਸੱਤ ਸੌ ਰੁਪਈਆ ਐਵਰੇਜ ਆ।
ਇੱਕ ਬੰਦੇ ਦੀ ਤਿੰਨ ਤਿੰਨ ਕਰੋੜ ਦੀ ਆਬਾਦੀ ਦੀ। ਹੁਣ ਸੋਚੋ ਜਿਹੜਾ ਬਿਮਾਰ ਪਰਿਵਾਰ ਹੋਊਗਾ ਉਹ ਕਿੰਨਾ ਬੁਰੀ ਹਾਲਤ 'ਚ ਆ ਜਾਂਦਾ ਹੋਊਗਾ। ਉਹਨਾਂ ਦੇ ਪ੍ਰਾਈਵੇਟ ਖਰਚੇ ਵੱਧ ਰਹੇ ਹੈਗੇ ਆ, ਉਹਨਾਂ ਦੇ ਨਿੱਜੀ ਡਾਕਟਰਾਂ ਨੂੰ ਵਿਖਾਉਣਾ ਪੈ ਰਿਹਾ, ਕਿਉਂਕਿ ਸਾਡਾ ਹੈਲਥ ਸਿਸਟਮ, ਸਾਡਾ ਸਿਹਤ ਦਾ ਸਿਸਟਮ ਕ੍ਰੈਸ਼ ਹੋ ਗਿਆ। ਮੌਜੂਦਾ ਸਰਕਾਰ ਜਿਹੜੀ ਇਸ ਵਾਅਦੇ ਤੇ ਆਈ ਸੀ ਕਿ ਮੈਂ ਸਿੱਖਿਆ ਤੇ ਸਿਹਤ ਅਸੀਂ ਦੇਵਾਂਗੇ, ਨਹੀਂ ਕਰ ਸਕੀ ਪੂਰਾ, ਉਹ ਨਹੀਂ ਹੱਲ ਕਰ ਸਕੀ। ਅੱਜ ਵੀ ਉੱਥੇ ਦੀ ਉੱਥੇ ਖੜੀ ਆ, ਸਗੋਂ ਨਿਘਾਰ ਵੱਧ ਗਿਆ ਹੋਰ। ਉਹਦਾ ਕਾਰਨ ਕੀ ਹੈ? ਇਹ ਆਪਾਂ ਨੂੰ ਵੀ ਪਤਾ ਹੈ ਕਿ ਕੁਝ ਵੀ ਹੱਲ ਕੱਢਣ ਵਾਸਤੇ, ਕੁਝ ਵੀ ਪ੍ਰੋਬਲਮ ਨੂੰ ਸੋਲਵ ਕਰਨ ਵਾਸਤੇ, ਠੀਕ ਹੈ ਜਿੱਥੇ ਸਾਡਾ ਆਪਦਾ ਜ਼ੋਰ ਲੱਗਦਾ ਹੈ, ਨਿੱਜੀ ਇਮਾਨਦਾਰੀ ਹੋਣੀ ਚਾਹੀਦੀ ਹੈ, ਉਹਦੇ ਨਾਲ ਦੇ ਨਾਲ ਸਾਡੇ ਕੋਲ ਵਸੀਲੇ ਵੀ ਹੋਣੇ ਚਾਹੀਦੇ, ਸਾਡੇ ਕੋਲ ਪਿੱਛੇ ਪੈਸਾ ਵੀ ਹੋਣਾ ਚਾਹੀਦਾ। ਪੈਸੇ ਦੀ ਤਾਂ ਅੱਜ ਇਹ ਹਾਲਤ ਆ ਕਿ ਤਿੰਨ ਲੱਖ ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੈ ਤੇ ਨਾਲ ਦਸ ਹਜ਼ਾਰ ਕਰੋੜ ਮੰਗਿਆ ਜਾ ਰਿਹਾ। ਇਹ ਉਵੇਂ ਹੈ ਜੇ ਆਪਣੇ ਤੇ ਸਾਢੇ ਤਿੰਨ ਲੱਖ ਦਾ ਕਰਜ਼ਾ ਹੋਵੇ, ਜਿੱਥੋਂ ਅੱਠ ਸੱਤ ਹਜ਼ਾਰ ਵਿਆਜ ਜਾਣਾ ਹੋਵੇ ਤੇ ਆਪਾਂ ਦਸ ਹਜ਼ਾਰ ਹੋਰ ਮੰਗਣ ਤੁਰ ਜਾਈਏ ਕਿਸੇ ਤੋਂ, ਤਾਂ ਹੋਰ ਕਰਜ਼ਾ ਵੱਧਦੇ ਵੱਧਦੇ ਆਪਾਂ ਉਸ ਰੋਟੇਸ਼ਨ 'ਚ ਆ ਜਾਂਗੇ ਜਦੋਂ ਕਰਜ਼ਾ ਵੀ ਨਹੀਂ ਲਾਹ ਪਾਵਾਂਗੇ। ਤਾਂ ਸਕੂਲ ਕਿੱਥੋਂ ਠੀਕ ਕਰ ਲਾਂਗੇ ਆਪਾਂ, ਆਪਾਂ ਸਿਹਤ ਕਿੱਥੋਂ ਠੀਕ ਕਰ ਲਾਂਗੇ? ਹਾਂ, ਡਰਾਮਾ ਕਰ ਦਾਂਗੇ ਕਿਤੇ ਸੋਸ਼ਲ ਮੀਡੀਆ ਤੇ ਇੱਕ ਜਗ੍ਹਾ ਕੁਛ ਡਿਸਪੈਂਸਰੀ ਖੋਲ੍ਹ ਕੇ ਉਹਦੇ ਅੱਗੇ ਖੜ੍ਹ ਜਾਂਗੇ, ਪਰ ਉਹ ਸਰਵਿਸ ਨਹੀਂ ਮਿਲੂਗੀ। ਅਖੀਰ ਕਿਤੋਂ ਨਾ ਕਿਤੋਂ ਸਾਨੂੰ ਉਹ ਪੈਸਾ ਲਿਆਉਣਾ ਪਊਗਾ। ਸੋ ਪੰਜਾਬ ਅੱਜ ਕਰਜ਼ਾਈ ਹੋ ਰਿਹਾ, ਪੰਜਾਬ ਅੱਜ ਰੁਜ਼ਗਾਰ ਜਾ ਰਹੀ ਆ, ਪੰਜਾਬ ਦੇ ਵਿੱਚ ਪ੍ਰਵਾਸ ਹੋ ਰਿਹਾ, ਆਪਣੇ ਬੱਚੇ ਬਾਹਰ ਜਾ ਰਹੇ ਆ, ਬਾਹਰੋਂ ਬੱਚੇ ਲੋਕੀ ਇੱਥੇ ਆ ਕੇ ਆਪਣੇ ਜਿਹੜੇ ਛੋਟੇ ਜੌਬਸ ਆ ਉਹਨਾਂ ਨੂੰ ਖਾ ਰਹੇ ਆ, ਤੇ ਇਹਦੇ ਨਾਲ ਆਪਣੇ ਸੱਭਿਆਚਾਰ ਦਾ ਜਿੱਥੇ ਅਸਰ ਪੈ ਰਿਹਾ, ਆਪਣੀ ਆਰਥਿਕਤਾ ਵੀ ਟੁੱਟ ਰਹੀ ਆ। ਤੇ ਇੱਕ ਗੱਲ ਯਾਦ ਰੱਖਿਓ ਕਿ ਜਿਹੜਾ ਆਰਥਿਕ ਤੌਰ ਤੇ ਟੁੱਟ ਗਿਆ ਉਹ ਮੰਗਤਾ ਹੀ ਹੋ ਜਾਂਦਾ ਫਿਰ ਦੁਨੀਆ 'ਚ, ਉਹਦੀ ਕੋਈ ਅਣਖ ਨਹੀਂ ਰਹਿੰਦੀ ਹੈ। ਇਹ ਸਾਰੀਆਂ ਗੱਲਾਂ ਬਾਅਦ ਦੀਆਂ, ਅਣਖ ਹੋਰ ਆਪਦੀ ਅਗਾਂਹ ਰੁਜ਼ਗਾਰ ਜਾਂ ਤਰੱਕੀ, ਜਦੋਂ ਆਪਾਂ ਕਰਜ਼ਾਈ ਹੋ ਗਏ, ਜਦੋਂ ਆਪਣੇ ਕੋਲੇ ਆਪਾਂ ਪੈਸੇ ਵੱਲੋਂ ਮਾੜੇ ਹੋ ਗਏ, ਤਾਂ ਦੁਨੀਆ ਆਪਣੀ ਇੱਜ਼ਤ ਮਾਨ ਵੀ ਘੱਟ ਕਰਨ ਲੱਗ ਜਾਂਦੀ ਹੈ। ਆਪਣਾ ਉਹ ਰੁਤਬਾ ਹੀ ਨਹੀਂ ਰਹਿੰਦਾ, ਬਾਕੀ ਸੂਬਿਆਂ ਦੇ ਵਿੱਚ ਵੀ ਨਹੀਂ ਰਹਿਣਾ ਜਿਹੜਾ ਪਹਿਲਾਂ ਰਿਹਾ। ਸੋ ਇਹਨਾਂ ਮਸਲਿਆਂ ਦੇ ਹੱਲ ਕੀ? ਗੱਲ ਇਹ ਆ ਕਿ ਕੀ ਆਪਾਂ ਇਹੀ ਗੱਲਾਂ ਕਰਦੇ ਰਵਾਂਗੇ ਕਿ ਹਾਂਜੀ ਆਹ ਸਾਡੇ ਨਾਲ ਹੋ ਰਿਹਾ, ਆਹ ਸਾਡੇ ਨਾਲ ਹੋ ਰਿਹਾ, ਆਹ ਸਾਡੇ ਨਾਲ ਹੋ ਰਿਹਾ। ਹਰੇਕ ਬੰਦਾ ਆਉਂਦਾ, ਉਹ ਕਹਿੰਦਾ ਵੀ ਆਹ ਮੇਰੇ ਨਾਲ ਸਾਡੇ ਨਾਲ ਹੋ ਰਿਹਾ ਜੀ, ਮੈਨੂੰ ਬਣਾ ਦਿਓ, ਮੇਰੇ ਕੋਲੇ ਮੈਂ ਇਹਨੂੰ ਸਭ ਠੀਕ ਕਰ ਦੂੰ। ਜੇ ਪੁੱਛੀਦਾ ਤੂੰ ਕਿਵੇਂ ਠੀਕ ਕਰ ਦੇਂਗਾ, ਕਹਿੰਦਾ ਜੀ ਵੀ ਚੰਗੇ ਬੰਦੇ ਲਿਆਓ। ਹੁਣ ਚੰਗੇ ਬੰਦੇ ਦੀ ਤਾਂ ਕੋਈ ਮੋਹਰ ਨਹੀਂ ਹੁੰਦੀ ਨਾ ਵੀ ਕਿਹੜਾ ਕੋਈ ਲੈਬੋਰਟਰੀ ਹੈ ਜਿਹਨੇ ਟੈਸਟ ਕਰਕੇ ਕਹਿ ਦੇਣਾ ਚੰਗਾ। ਜਿਹੜੇ ਨੂੰ ਵੀ ਆਪਾਂ ਲੈ ਕੇ ਆਏ ਉਹਨੂੰ ਚੰਗਾ ਸਮਝ ਕੇ ਲੈ ਕੇ ਆਉਣੇ ਆ ਪਹਿਲੀ ਵਾਰ ਤਾਂ, ਉਹ ਤਾਂ ਬਾਅਦ ਚ ਆਪਦੇ ਰੰਗ ਵਿਖਾਉਂਦਾ। ਸੋ ਮਸਲਾ ਇਹ ਹੈ ਕਿ ਜੇ ਆਪਾਂ ਹੱਲ ਕੱਢਣੇ ਆ ਤਾਂ ਹੱਲ ਆਪਣੇ ਤਾਂ ਨਿਕਲਣਗੇ ਜੇ ਆਪਣੇ ਕੋਲ ਕੋਈ ਰਾਹ ਹੋਊਗਾ, ਜੇ ਆਪਣੇ ਕੋਲ ਕੋਈ ਰੋਡ ਮੈਪ ਹੋਊਗਾ ਕਿ ਆਪਾਂ ਕਿਹੜੇ ਰਾਹ ਨੂੰ ਤੁਰਨਾ ਜਾ ਕੇ ਹੱਲ ਨਿਕਲਣਗੇ। ਪਹਿਲਾ ਹੱਲ ਆਪਾਂ ਇਹ ਗੱਲ ਕਰਨੀ ਆ ਕਿ ਜਿਹੜਾ ਕੇਂਦਰ ਆ, ਜਿਹੜੇ ਸਾਡੇ ਹੱਕ ਲੈ ਕੇ ਬੈਠਾ, ਜਿਹੜੇ ਸਾਨੂੰ ਵਾਅਦੇ ਹੋਏ ਸੀ। ਪੰਜਾਬ ਉਹ ਸੂਬਾ ਹੈ ਜਿਹਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ।
ਮਹਾਰਾਜ ਸਿੰਘ ਜੀ ਤੋਂ ਲੈ ਕੇ ਬਾਬਾ ਰਾਮ ਸਿੰਘ ਜੀ ਹਰਿਆਂ ਤੋਂ ਲੈ ਕੇ ਉਦੋਂ ਬਾਅਦ ਅੰਤ ਤੱਕ ਸੰਤਾਲੀ ਤੱਕ ਅਸੀਂ ਪਤਾ ਨਹੀਂ ਬੇਅੰਤ ਸ਼ਹਾਦਤਾਂ ਦੇਤੀਆਂ, ਬੇਅੰਤ ਕੁਰਬਾਨੀਆਂ ਦੇਤੀਆਂ ਇਸ ਦੇਸ਼ 'ਚ ਅੰਗਰੇਜ਼ਾਂ ਦੇ ਵਿਰੁੱਧ ਲੜਦੇ ਹੋਏ। ਉਦੋਂ ਬਾਅਦ ਸਾਨੂੰ ਵਾਅਦੇ ਹੋਏ, ਉਹ ਵਾਅਦਿਆਂ ਤੋਂ ਮੁਨਕਰ ਹੋਏ। ਇਹੀ ਨਹੀਂ, ਉਦੋਂ ਬਾਅਦ ਆਪਾਂ ਇਹਨਾਂ ਦੇ ਢਿੱਡ ਭਰੇ, ਆਪਾਂ ਇਹਨਾਂ ਦੇ ਆਪ ਦਾ ਧਰਤੀ ਜ਼ਹਿਰੀਲੀ ਕਰ ਲਈ, ਆਪ ਕੈਂਸਰ ਵਾਲੇ ਹੋ ਗਏ, ਪਰ ਆਪਾਂ ਇਹਨਾਂ ਦਾ ਅੰਨ ਭੰਡਾਰ ਭਰਿਆ। ਨਾਲ ਹੀ ਆਪਾਂ ਅੱਜ ਸੁਰੱਖਿਆ ਸਭ ਤੋਂ ਵੱਧ ਦੇ ਰਹੇ ਹਾਂ, ਆਪਣੇ ਪੁੱਤ ਸਭ ਡਿਫੈਂਸ 'ਚ ਗਏ ਆ। ਤੇ ਜੇ ਕਦੇ ਤੁਸੀਂ ਵੇਖੋ ਕਿ ਕਿਹੜੇ ਮੁੰਡੇ ਬਾਰਡਰ ਤੇ ਆ ਤੇ ਕਿਹੜੇ ਦਿੱਲੀ ਪੋਸਟਿੰਗ ਕਰ ਹੰਢਾ ਰਹੇ ਆ, ਤੁਹਾਨੂੰ ਸਾਫ਼ ਪਤਾ ਲੱਗ ਜੂ। ਦਿੱਲੀ ਦੀ ਡਾਇਰੈਕਟਰੀ ਆਉਂਦੀ ਹੈਗੀ ਆ ਨਾਰਥ ਬਲਾਕ ਦੀ, ਉਹ ਚੱਕ ਕੇ ਵੇਖ ਲਿਓ, ਉਹਦੇ 'ਚ ਤੁਹਾਨੂੰ ਕਾਸਟ ਤੇ ਧਰਮ ਨਾਲ ਆ ਜਾਂਦਾ। ਜਿਵੇਂ ਕਿ ਜੇ ਅਜੇ ਸ਼ਰਮਾ ਹੋਵੇ ਕਿ ਅਜੇ ਗੋਇਲ ਆ ਕਿ ਅਜੇ ਪਾਲ ਸਿੰਘ ਬਰਾੜ ਆ, ਉੱਥੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜੇ ਲੋਕ ਉੱਥੇ ਸੱਠ ਸੱਤਰ ਪਰਸੈਂਟ ਕਿਹੜੇ ਆ ਤੇ ਆਪਣੇ ਸੱਠ ਸੱਤਰ ਪਰਸੈਂਟ ਕਿੱਥੇ ਖੜੇ ਆ। ਤੇ ਉਹਦਾ ਹਸ਼ਰ ਇਹ ਆ ਕਿ ਸਭ ਤੋਂ ਵੱਧ ਜਿਹੜੀਆਂ ਫੌਜੀ ਵਿਧਵਾਵਾਂ ਉਹ ਪੰਜਾਬ ਚੋਂ ਆ ਇਸ ਟਾਈਮ। ਕਿਉਂ? ਕਿਉਂਕਿ ਸਾਡੇ ਮੁੰਡੇ ਬਾਰਡਰਾਂ ਤੇ ਆ ਤੇ ਨੈਚੁਰਲੀ ਆ ਜਿਹੜਾ ਬਾਰਡਰ ਤੇ ਹੋਊਗਾ ਉਹਦਾ ਚਾਂਸ ਜ਼ਿਆਦਾ ਹੈਗੇ ਆ, ਲਾਸ਼ਾਂ ਆਉਂਦੀਆਂ, ਤੁਸੀਂ ਵੀ ਖਬਰਾਂ 'ਚ ਸੁਣਦੇ ਹੀ ਹੋਵੋਗੇ। ਸੋ ਇੰਨਾ ਕੁਛ ਜੇ ਕਰਦੇ ਆ ਤਾਂ ਭਾਈ ਸਾਡਾ ਹੱਕ ਵੀ ਆ, ਅਸੀਂ ਬਰਾਬਰ ਦੇ ਸ਼ਰੀਕ ਆ। ਤੁਸੀਂ ਸਾਨੂੰ ਕਦੀ ਵੱਖਵਾਦੀ ਕਹਿ ਦਿੰਦੇ ਹੋ, ਕਦੀ ਕੁਛ ਕਹਿ ਦਿੰਦੇ ਹੋ। ਅਸੀਂ ਇਸ ਸੂਬੇ ਇਸ ਖਿੱਤੇ ਵਾਸਤੇ ਲੜੇ ਆ, ਇਹਦੀ ਰੱਖਿਆ ਕਰ ਰਹੇ ਆ, ਇਹਦਾ ਢਿੱਡ ਭਰ ਰਹੇ ਆ। ਸਾਨੂੰ ਆਏ ਵੱਖਵਾਦੀ ਕਹਿ ਕੇ ਕੁਛ ਕਹਿ ਕੇ ਪਾਸੇ ਨਾ ਧੱਕੋ, ਸਾਡਾ ਬਰਾਬਰ ਦਾ ਹਿੱਸਾ ਇਹਦੇ 'ਚ। ਤੇ ਜਿਹੜਾ ਪੁੱਤ ਵੱਧ ਕਮਾਊ ਹੁੰਦਾ ਉਹਦਾ ਵੱਧ ਹੱਕ ਵੀ ਹੁੰਦਾ। ਇਹ ਨਹੀਂ ਕਿ ਵੀ ਸਾਰੇ ਬਰਾਬਰ ਹੁੰਦੇ ਆ, ਇੱਕ ਕਮਾਊ ਹੋਵੇ ਉਹਨੂੰ ਤਾਂ ਰੁੱਖੀ ਦਾਲ ਮਿਲੇ ਸ਼ਾਮ ਨੂੰ, ਤੇ ਜਿਹੜਾ ਘਰੇ ਲੇਟਣੀਆਂ ਮਾਰਦਾ ਹੋਵੇ ਉਹਨੂੰ ਘਿਓ ਦੀ ਦੋ ਪਲੀਆਂ ਪਾ ਕੇ ਮਾਂ ਦੇਵੇ ਤਾਂ ਗੁੱਸਾ ਤਾਂ ਆਊਗਾ ਨਾ ਤੁਹਾਨੂੰ। ਅੱਜ ਪੰਜਾਬ ਜਿਵੇਂ ਬਾਕੀ ਸੂਬਿਆਂ ਨੂੰ ਦਸ ਬਾਰਾਂ ਸੂਬੇ ਆ ਜਿਨ੍ਹਾਂ ਨੂੰ ਆਰਟੀਕਲ ਧਾਰਾ ਤਿੰਨ ਸੌ ਇਕਹੱਤਰ ਕੇ ਏ ਕਹਿੰਦੇ ਆ ਆਪਾਂ, ਉਹਦੇ ਵਿੱਚ ਉਹਨਾਂ ਨੂੰ ਅਧਿਕਾਰ ਦਿੱਤੇ ਵੇ ਆ। ਉੱਥੇ ਰੁਜ਼ਗਾਰ ਰੱਖਣੇ ਆ ਉੱਥੋਂ ਦੇ ਲੋਕਾਂ ਵਾਸਤੇ। ਉੱਥੇ ਬਾਹਰਲਾ ਬੰਦਾ ਆ ਕੇ ਵਸਨੀਕ ਨਹੀਂ ਬਣ ਸਕਦਾ ਐਂ ਦੀ ਐਂ, ਉਹਨੂੰ ਕੋਈ ਦਸ ਪੰਦਰਾਂ ਵੀਹ ਸਾਲ ਉੱਥੇ ਰਹਿਣਾ ਪੈਂਦਾ, ਪਿਛਲੀ ਵੋਟ ਕਟਾਉਣੀ ਪੈਂਦੀ ਆ, ਕੁਛ ਕੰਟਰੀਬਿਊਸ਼ਨ ਕਰਨੀ ਪੈਂਦੀ ਆ। ਤੇ ਕਈ ਸੂਬਿਆਂ 'ਚ ਉਹ ਕਰਨ ਦੇ ਬਾਵਜੂਦ ਵੀ ਨਹੀਂ ਬਣ ਸਕਦੇ, ਤੁਸੀਂ ਕੋਈ ਨਹੀਂ ਬਾਹਰ ਲਾ ਕੇ ਵਸ ਸਕਦਾ। ਉੱਥੇ ਹੋਰ ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਸਪੈਸ਼ਲ ਕੈਟਾਗਰੀ ਸਟੇਟਸ ਦਿੱਤਾ ਜਾਂਦਾ ਹੈ, ਉਹਨਾਂ ਦੇ ਟੈਕਸ ਮਾਫ ਕੀਤੇ ਜਾਂਦੇ ਆ। ਉਹਨਾਂ ਨੂੰ ਆਪਾਂ ਨੂੰ ਜਿੱਥੇ ਗ੍ਰਾਂਟ ਪੰਜਾਹ ਪਰਸੈਂਟ ਪਾ ਕੇ ਦਿੱਤੀ ਜਾਂਦੀ ਹੈ, ਉਹਨਾਂ ਨੂੰ ਨੱਬੇ ਪਰਸੈਂਟ ਗ੍ਰਾਂਟ ਦਿੱਤੀ ਜਾਂਦੀ ਹੈ, ਜਿਵੇਂ ਹਿਮਾਚਲ ਨੂੰ ਦਿੱਤੀ ਜਾਂਦੀ ਆ, ਨਾਗਾਲੈਂਡ ਨੂੰ ਦਿੱਤੀ ਜਾਂਦੀ ਆ, ਤੇਲੰਗਾਨਾ ਵਰਗੇ ਅਮੀਰ ਸੂਬੇ ਨੂੰ ਦਿੱਤੀ ਜਾਂਦੀ ਹੈ, ਗੁਜਰਾਤ ਦੇ ਕੁਛ ਹਿੱਸਿਆਂ ਨੂੰ ਦਿੱਤੀ ਜਾਂਦੀ ਆ, ਉੱਤਰਾਖੰਡ ਨੂੰ ਦਿੱਤੀ ਜਾਂਦੀ ਹੈ। ਇਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਪੰਜਾਬ ਇਹ ਸਾਰੀਆਂ ਚੀਜ਼ਾਂ ਦਾ ਹੱਕਦਾਰ ਹੈ, ਪਰ ਆਪਾਂ ਨੂੰ ਉਹ ਨਹੀਂ ਦਿੱਤਾ ਜਾਂਦਾ। ਤੇ ਜਿੰਨੀ ਦੇਰ ਆਪਾਂ ਨੂੰ ਉਹ ਹੱਕ ਨਹੀਂ ਆਪਦਾ ਮਿਲੂਗਾ, ਉਨੀ ਦੇਰ ਆਪਣੀ ਹਾਲਤ ਇਹ ਰਹੂਗੀ, ਦਿਨੋਂ ਦਿਨ ਆਪਾਂ ਨਿੱਘਰਦੇ ਜਾਵਾਂਗੇ, ਗਰੀਬ ਹੁੰਦੇ ਜਾਵਾਂਗੇ।
ਹਰ ਬੰਦਾ ਆ ਕੇ ਤੁਹਾਨੂੰ ਨਾਰਾ ਦਊਗਾ ਕਿ ਮੈਂ ਜੀ ਤੁਹਾਡੀਆਂ ਨੌਕਰੀਆਂ ਬਚਾ ਕੇ ਰੱਖੂੰਗਾ, ਪੰਜਾਬੀਆਂ ਨੂੰ ਦਊਂਗਾ। ਅੰਦਰ ਵੜ ਕੇ ਜਦੋਂ ਉਹਨੂੰ ਪਤਾ ਲੱਗੂਗਾ ਕਿ ਵੀ ਇਹ ਮਸਲਾ ਤਾਂ ਪਾਰਲੀਮੈਂਟ ਚੋਂ ਸੋਲਵ ਹੋਣਾ, ਸੰਸਦ ਚੋਂ ਸੋਲਵ ਹੋਣਾ, ਤੇ ਉਹ ਫੇਰ ਫੇਰ ਉਹੀ ਰੂਟੀਨ 'ਚ ਪੈ ਜਾਊਗਾ। ਕਹੂਗਾ ਜੀ ਇਹ ਤਾਂ ਹਰਿਆਣੇ ਵਾਲਿਆਂ ਨੂੰ ਜਾਂਦੀਆਂ ਨਹੀਂ ਹੈ, ਰਾਜਸਥਾਨ ਵਾਲਿਆਂ ਨੂੰ ਜਾਂਦੀਆਂ ਨੇ, ਯੂਪੀ ਵਾਲਿਆਂ ਨੂੰ ਜਾਂਦੀਆਂ, ਤੇ ਹੌਲੀ ਹੌਲੀ ਹੋਰ ਵੱਧਦਾ ਜਾਊਗਾ। ਇਹ ਝਾਰਖੰਡ ਵਾਲਿਆਂ ਨੂੰ ਵੀ ਜਾਣਗੀਆਂ, ਮਹਾਰਾਸ਼ਟਰ ਵਾਲਿਆਂ ਨੂੰ ਜਾਣਗੀਆਂ, ਮੱਧ ਪ੍ਰਦੇਸ਼ ਵਾਲਿਆਂ ਨੂੰ ਵੀ ਜਾਣਗੀਆਂ ਸਰਕਾਰੀ ਨੌਕਰੀਆਂ। ਦੂਜੀ ਆਬਾਦੀ ਇੰਨੀ ਤੇਜ਼ੀ ਨਾਲ ਆ ਰਹੀ ਹੈ ਇੱਥੇ ਪਹਿਲਾਂ ਹੀ। ਅੱਜ ਜਿੰਨੇ ਪ੍ਰਾਈਵੇਟ ਹਸਪੀਟਲ, ਪ੍ਰਾਈਵੇਟ ਅਦਾਰਿਆਂ 'ਚ ਜਾ ਕੇ ਵੇਖ ਲਓ, ਪ੍ਰਾਈਵੇਟ ਬੈਂਕਾਂ 'ਚ ਜਾ ਕੇ ਵੇਖ ਲਓ, ਜਿੰਨਾ ਲੋਕ ਇੱਥੇ ਨੌਕਰੀਆਂ ਕਰ ਰਹੇ ਆ ਉਹ ਕੋਈ ਯੂਪੀ ਦਾ, ਕੋਈ ਬਿਹਾਰ ਦਾ, ਕੋਈ ਮੱਧ ਪ੍ਰਦੇਸ਼ ਦਾ। ਆਪਣੇ ਬੱਚਿਆਂ ਨੂੰ ਉਹ ਨੌਕਰੀਆਂ ਹੈ ਨਹੀਂ। ਆਈ ਮਾਈਕਰੋ ਬਿਜ਼ਨੈਸਸ ਦਾ, ਛੋਟੇ ਵਪਾਰ ਆ ਜਿਹੜੇ, ਉਹਨਾਂ ਤੇ ਵੀ ਉਹ ਕਾਬੂ ਆ। ਸਮਾਂ ਦੂਰ ਨਹੀਂ ਜਦੋਂ ਪੋਲਿਟਿਕਸ ਤੇ ਵੀ ਕਾਬੂ ਕਾਬਜ਼ ਹੋ ਜਾਣ। ਇਸੇ ਤਰ੍ਹਾਂ ਸਾਡੀ ਰਾਜਧਾਨੀ ਕੋਈ, ਹੁਣ ਰਾਜਧਾਨੀ ਦੀ ਆਪਾਂ ਗੱਲ ਕਰਦੇ ਪਏ ਸੀ, ਆਪਾਂ ਸੋਚਦੇ ਹਾਂ ਕੀ ਹੋ ਜੂ ਜੇ ਚੰਡੀਗੜ੍ਹ ਨਹੀਂ ਮਿਲਿਆ ਆਪਾਂ ਨੂੰ, ਆਪਣੀ ਕਿਹੜਾ ਜੀਵਨ ਤੇ ਉਹਦਾ ਅਸਰ ਪੈਂਦਾ, ਉਹਦਾ ਬਹੁਤ ਡੂੰਘਾ ਅਸਰ ਪੈਂਦਾ ਜੀ। ਬਾਰਾਂ ਤੋਂ ਪੰਦਰਾਂ ਹਜ਼ਾਰ ਕਰੋੜ ਰੁਪਇਆ ਸਾਲਾਨਾ ਮਾਲੀਆ ਹੈ ਚੰਡੀਗੜ੍ਹ ਦਾ, ਖਰਚਾ ਉਹਦਾ ਸਿਰਫ ਸਾਢੇ ਚਾਰ, ਪੰਜ ਹਜ਼ਾਰ, ਛੇ ਹਜ਼ਾਰ ਕਰੋੜ ਦਾ। ਸੋ ਨੌ ਅੱਠ ਹਜ਼ਾਰ ਤੋਂ ਦਸ ਹਜ਼ਾਰ ਕਰੋੜ ਹਰ ਸਾਲ, ਡਿਪੈਂਡਿੰਗ ਅਪੋਨ ਅੱਗੇ ਪਿੱਛੇ ਕੀ ਵੇਰੀਏਸ਼ਨਸ ਆਉਂਦੀਆਂ, ਤਾਂ ਉਹ ਉਹਦਾ ਬੱਚਤ ਹੈਗੀ ਆ ਉਸ ਸ਼ਹਿਰ ਚੋਂ ਕੇਂਦਰ ਸਰਕਾਰ। ਉਹਦੇ ਵਿੱਚੋਂ ਘੱਟੋ ਘੱਟ ਜੇ ਹੋਰ ਕੁਛ ਨਹੀਂ ਤਾਂ ਸੱਠ ਚਾਲੀ ਦੇ ਅਨੁਪਾਤ ਨਾਲ ਛੇ ਹਜ਼ਾਰ ਕਰੋੜ ਤਾਂ ਆਪਣਾ ਬਣਦਾ ਹੈ ਨਾ। ਤੇ ਜੇ ਉਹੀ ਆਪਾਂ ਨੂੰ ਮਿਲ ਜੇ ਤਾਂ ਸਾਡਾ ਸਿੱਖਿਆ ਵਿਭਾਗ ਠੀਕ ਹੋ ਜਾਂਦਾ, ਸਾਡਾ ਕੋਈ ਸਿਹਤ ਦਾ ਵਿਭਾਗ ਠੀਕ ਹੋ ਜਾਂਦਾ, ਸਾਡੀਆਂ ਸੜਕਾਂ ਬਣ ਸਕਦੀਆਂ, ਕੋਈ ਇੱਕ ਘਰ ਕਾਰਜ ਤਾਂ ਸਾਡਾ ਪੂਰਾ ਹੋਊ। ਪਰ ਸਾਡੇ ਨਾਲ ਉੱਥੇ ਵੀ ਧੱਕਾ ਹੋਣਾ, ਸਾਡਾ ਪਾਣੀ ਲਿਆ ਜਾ ਰਿਹਾ। ਇਹ ਤਾਂ ਕੇਂਦਰ ਕਰਦੀ ਹੈ ਜੋ ਕਰਦੀ ਹੈ। ਹੋਰ ਛੱਡੋ, ਗੁਰੂ ਘਰਾਂ 'ਚ ਸਾਡੇ ਨਿੱਤ ਉਹਨਾਂ ਦੀ ਇੰਟਰਫੇਰੈਂਸ ਆ। ਰੋਜ਼ ਜੇ ਸ਼੍ਰੋਮਣੀ ਕਮੇਟੀ ਵੀ ਬਣੀ ਆ, ਉਹਦੀਆਂ ਚੋਣਾਂ ਕਦੋਂ ਕਰਾਉਣੀਆਂ, ਉਹਦਾ ਜੋ ਕੁਝ ਵੀ ਕਰਨਾ ਉਹ ਕੇਂਦਰ ਨੇ ਕਰਨਾ। ਤੇ ਜਿੰਨੀਆਂ ਵੀ ਪਾਰਟੀਆਂ, ਜਿੰਨੀ ਵੀ ਸਿਆਸਤ ਕੇਂਦਰੀ ਪਾਰਟੀਆਂ ਨਾਲ ਕਿਸੇ ਤਰੀਕੇ ਨਾਲ ਜੁੜੀ ਆ, ਚਾਹੇ ਉਹ ਕੋਈ ਵੀ ਪਾਰਟੀ ਆ ਜਿਹਦੀ ਜਿਹਦੀ ਬਾਗਡੋਰ ਕੇਂਦਰ ਤੋਂ ਚੱਲਦੀ ਆ, ਉਹ ਕਦੇ ਵੀ ਪੰਜਾਬ ਦੇ ਹੱਕਾਂ ਵਾਸਤੇ ਸੱਚੀ ਨਹੀਂ ਹੋ ਸਕਦੀ। ਉਹ ਕਦੇ ਵੀ ਪੰਜਾਬ ਦੀ ਗੱਲ ਨਹੀਂ ਕਰੂਗੀ, ਕਿਉਂਕਿ ਉਹਨੇ ਚੋਣਾਂ ਬਾਕੀ ਥਾਵਾਂ ਤੇ ਵੀ ਜਿੱਤਣੀਆਂ, ਉਹਨੇ ਚੋਣਾਂ ਹੋਰ ਜਗ੍ਹਾ ਤੇ ਵੀ ਲੜਨੀਆਂ, ਉਹ ਪੰਜਾਬ ਦੀ ਗੱਲ ਕਿਉਂ ਕਰੂਗੀ? ਪੰਜਾਬ ਇੱਕ ਵਾਹਦ ਸੂਬਾ ਜਿਹਦਾ ਸੱਤਰ ਪਰਸੈਂਟ ਪਾਣੀ ਬਾਹਰ ਜਾ ਰਿਹਾ, ਕਿਸੇ ਨੇ ਆਵਾਜ਼ ਚੱਕੀ ਆ? ਸਗੋਂ ਹੋਰ ਬਾਹਰ ਲਿਜਾਣ ਦੀ ਗੱਲ ਕਰਦੇ ਆ। ਗੁਜਰਾਤ ਤੋਂ ਪਾਣੀ ਮੰਗਿਆ ਸੀ ਰਾਜਸਥਾਨ ਨੇ ਨਰਮਦਾ ਦਾ, ਤੇ ਉਹਨਾਂ ਨੇ ਆਖਿਆ ਵੀ ਅਸੀਂ ਨਹੀਂ ਦੇ ਸਕਦੇ। ਉਹ ਕਹਿੰਦਾ ਵੀ ਪੰਜਾਬ ਦਿੰਦਾ, ਉਹ ਕਹਿੰਦਾ ਪੰਜਾਬ ਦਿੰਦਾ ਹੋਊਗਾ, ਉਹ ਪੰਜਾਬ ਜਾਣੇ, ਅਸੀਂ ਤਾਂ ਦਿੰਦੇ ਹਾਂ, ਸਾਡਾ। ਸੋ ਕਿਸੇ ਨੇ ਗੱਲ ਕੀਤੀ? ਕਿਉਂਕਿ ਗੁਜਰਾਤ ਵਾਲੇ ਜਿਹੜੇ ਹੈਗੇ ਆ ਉਹ ਤਾਕਤਵਰ ਹੈਗੇ ਆ, ਉਹ ਉੱਥੇ ਬੈਠੇ ਆ, ਉਹਨਾਂ ਦੇ ਨੇਤਾ ਸੱਚੇ ਆ, ਉਹ ਆਪਦੇ ਵਾਸਤੇ ਲੜਦੇ ਆ। ਆਪਣੇ ਵਾਲੇ ਉਹ ਗੱਲ ਵੀ ਨਹੀਂ ਕਰਦੇ, ਤੇ ਆਪਾਂ ਵੀ ਲਾਮਬੰਦ ਨਹੀਂ। ਆਪਾਂ ਉਹ ਪਾਰਟੀਆਂ ਤੇ ਪਾਵਰ 'ਚ ਲਿਆਂਦੀਆਂ ਵੀਆਂ ਜਿਨ੍ਹਾਂ ਦੀ ਬਾਗਡੋਰ ਕੇਂਦਰ 'ਚੋਂ। ਇੱਕ ਵਾਹਦ ਪਾਰਟੀ ਹੁੰਦੀ ਸੀ ਆਪਣੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਲੜਦੀ ਸੀਗੀ, ਪਰ ਉਹ ਵੀ ਪੱਚੀ ਤੀਹ ਸਾਲ ਤੋਂ ਪਿਛਲਿਆਂ ਤੋਂ ਉਹਦੀ ਲੀਡਰਸ਼ਿਪ ਵੀ ਅਕਾਲੀ ਭਾਵਨਾਵਾਂ ਤੋਂ ਪਾਸੇ ਭੱਜ ਗਈ। ਸੋ ਇਹ ਨਹੀਂ ਕਿ ਮਸਲੇ ਹੱਲ ਨਹੀਂ ਹੋ ਸਕਦੇ। ਆਪਾਂ ਕਿਸਾਨ ਸੰਘਰਸ਼ ਲੜਿਆ, ਆਪਾਂ ਐਡੀ ਵੱਡੀ ਸਰਕਾਰ ਨੂੰ ਝੁਕਾਇਆ। ਗੱਲ ਇਹ ਕੀ ਹੈ ਕਿ ਆਪਾਂ ਲਾਮਬੰਦ ਹੋਣਾ ਹੈ, ਜਥੇਬੰਦ ਹੋਣਾ ਹੈ ਤੇ ਆਪਾਂ ਪਹਿਲਾਂ ਗੱਲ ਆ ਸਾਡੇ 'ਚ ਜਾਗਰੂਕਤਾ ਹੋਣੀ ਚਾਹੀਦੀ ਕਿ ਸਾਡੇ ਮਸਲੇ ਹੱਲ ਕਿੱਥੋਂ ਹੋਣੇ ਆ। ਇਸੇ ਤਰ੍ਹਾਂ ਬਹੁਤ ਮਸਲੇ ਐਸੇ ਆ ਜਿਹੜੇ ਸੂਬੇ ਪੱਧਰ ਤੇ ਵੀ ਹੱਲ ਹੋ ਸਕਦੇ ਆ। ਜੇ ਸਾਡੀ ਹਵਾ ਪਾਣੀ ਪਲੀਤ ਹੁੰਦਾ ਤਾਂ ਜਿਹੜੀ ਪੋਲਿਊਸ਼ਨ ਪੋਲਿਊਟਿੰਗ ਇੰਡਸਟਰੀ ਹੈ, ਜਿਹਦੀ ਜਿਹੜੀ ਪ੍ਰਦੂਸ਼ਣ ਕਰਦੀ ਆ, ਉਹਨੂੰ ਹੌਲੀ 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 ਕਰਕੇ ਫੇਜ਼ ਆਊਟ ਕਰੋ। ਜੇ ਆਪਾਂ ਕਾਰਾਂ ਨੂੰ, ਟਰੈਕਟਰਾਂ ਨੂੰ, ਇਹਨਾਂ ਇੰਜਨਾਂ ਨੂੰ ਫੇਜ਼ ਆਊਟ ਕਰ ਸਕਦੇ ਆ ਤਾਂ ਉਹਨੂੰ ਕਿਉਂ ਨਹੀਂ ਫੇਜ਼ ਆਊਟ ਕਰ ਸਕਦੇ ਕਿ ਭਾਈ ਇਸ ਸਾਲ ਇਹ ਇੰਨਾ ਪ੍ਰਦੂਸ਼ਣ ਘਟਾਓ, ਅਗਲੇ ਸਾਲ ਇੰਨਾ ਘਟਾਓ, ਅਗਲੇ ਸਾਲ ਇੰਨਾ ਘਟਾਓ, ਚਾਰ ਚਾਰ ਸਾਲ ਦਾ ਉਹਨੂੰ ਦਿਓ ਤੇ ਹੌਲੀ ਹੌਲੀ ਉਹ ਖਤਮ ਹੋ ਜੂ, ਨਵੀਂ ਲੱਗਣ ਨਾ ਦਿਓ ਤੇ ਉਹ ਇਨਫਰਾਸਟ੍ਰਕਚਰ ਦਿਓ, ਇੰਡਸਟਰੀ ਆਊਗੀ। ਪਰ ਦੁੱਖ ਇਹ ਆ ਕਿ ਵੀ ਜਿਹੜਾ ਵੀ ਸਰਕਾਰ ਆਉਂਦੀ ਆ ਉਹ ਕੇਂਦਰ ਦੀ ਬੋਲੀ ਬੋਲਣ ਲੱਗ ਜਾਂਦੀ ਆ, ਉਹ ਉੱਥੋਂ ਦੀ ਕਰਨ ਲੱਗ ਜਾਂਦੀ ਆ, ਉਹ ਪੈਸਾ ਇਕੱਠਾ ਕਰਕੇ ਬਾਹਰ ਲਿਜਾਣ ਦੀ ਗੱਲ ਕਰਦੀ ਆ। ਜਿੰਨੀ ਦੇਰ ਪੰਜਾਬ ਆਪਦੀ ਸਿਆਸਤ ਨਹੀਂ ਘੜੂਗਾ, ਜਿੰਨੀ ਦੇਰ ਪੰਜਾਬ ਆਪਦੀ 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 ਪਾਰਟੀਆਂ ਨਹੀਂ ਘੜੂਗਾ, ਖੇਤਰੀ ਪਾਰਟੀਆਂ ਦੀ ਸਿਆਸਤ ਤੋਂ ਮੇਰਾ ਭਾਵ ਇਕੱਲਾ ਪਾਰਟੀ ਨਹੀਂ, ਆਪਦੀ ਸੋਚ ਨਹੀਂ ਉਸ ਪਾਸੇ ਘੜੂਗਾ, ਉਨੀ ਦੇਰ ਇਹ ਨਹੀਂ ਹੋਊਗਾ। ਪਰ ਇਹ ਨਹੀਂ ਕਿ ਹੋ ਨਹੀਂ ਸਕਦਾ। ਗੁਰੂ ਮਹਾਰਾਜ ਨੇ ਗੁਰਬਾਣੀ 'ਚ ਵੀ ਆਖਿਆ ਅਖੀਰ ਤੇ ਅੰਤਲੇ ਅੰਗਾਂ 'ਚ ਕਿ ਬਲ ਹੋਏ ਬੰਧਨ ਛੁੱਟੇ ਸਭ ਕੁਝ ਹੋਤ ਉਪਾਏ। ਹਰ ਚੀਜ਼ ਦਾ ਉਪਾਅ, ਬਲ ਹੁਣ ਵੀ ਮਿਲੂਗਾ ਤੇ ਬੰਧਨ ਵੀ ਟੁੱਟਣਗੇ। ਗੱਲ ਆ ਕਿ ਆਪਾਂ ਗੁਰੂ ਦੇ ਰਾਹ ਤੇ ਤੁਰਦੇ ਆ ਕਿ ਨਹੀਂ ਤੁਰਦੇ, ਆਪਾਂ ਏਕਾ ਕਰਦੇ ਆ ਕਿ ਨਹੀਂ ਕਰਦੇ। ਅੱਜ ਤੁਸੀਂ ਸਾਰੇ ਇਕੱਤਰ ਹੋਏ ਹੋ ਇੱਥੇ, ਸਾਰੇ ਆਪਾਂ ਇਕੱਠੇ ਹੋਏ ਆ। ਜਿਵੇਂ ਮੈਂ ਤੁਹਾਡਾ ਹੁੰਗਾਰਾ ਵੇਖਿਆ ਪੰਜਾਬ ਦੇ ਗੱਲਾਂ ਜਦੋਂ ਆਪਾਂ ਕਰਦੇ ਹਾਂ ਉਦੋਂ ਦੋ ਦਰਦ ਵੇਖਿਆ, ਤਾਂ ਜਿਵੇਂ ਗੁਰੂ ਮਹਾਰਾਜ ਨੇ ਕਿਹਾ ਵੀ ਤੁਰਦੇ ਕੋ ਤੁਰਦਾ ਮਿਲੇ, ਉੜਦੇ ਕੋ ਉੜਦਾ, ਆਪਾਂ ਤਕਰੀਬਨ ਉਹ ਜਿਹੇ ਸੋਚਦੇ ਲੋਕ ਇਕੱਠੇ ਹੋਏ ਆ। ਡਾਕਟਰ ਸਾਹਿਬ ਹਰਿਆਂ ਨਾਲ, ਡਾਕਟਰ ਇਕਬਾਲ ਸਿੰਘ ਹਰਿਆਂ ਨਾਲ ਜਿਵੇਂ ਸਾਂਝ ਪਈ ਆ, ਇਹ ਵੀ ਉਵੇਂ ਦਰਦ ਰੱਖਦੇ ਆ ਪੰਜਾਬ ਦਾ ਜਿਵੇਂ ਤੁਸੀਂ ਰੱਖਦੇ ਹੋ, ਅਸੀਂ ਵੀ ਉਵੇਂ ਰੱਖਦੇ ਆ ਜਿਵੇਂ ਤੁਸੀਂ ਲੋਕ ਰੱਖਦੇ ਹੋ। ਸਭ ਆਪਦੇ ਆਪਦੀ ਜਿਹੜੇ ਕੰਮਕਾਜ ਆ ਉਹਦੇ ਵਿੱਚੋਂ ਕੁਝ ਸਮਾਂ ਜੀਵਨ ਆਪਦਾ ਇਸ ਲੇਖੇ ਲਾਓ, ਅਗਲੇ ਚਾਰ ਪੰਜ ਸਾਲ ਲਾਓ ਤਾਂ ਕਿ ਆਪਾਂ ਨੌਜਵਾਨ ਪੀੜ੍ਹੀ ਨੂੰ ਕੁਛ ਅੱਗੇ ਦੇ ਕੇ ਜਾ ਸਕੀਏ। ਮਿਸਲ ਸਤਲੁਜ ਦਾ ਜਿਹੜਾ ਮੁੱਖ ਉਦੇਸ਼ ਹੈਗਾ ਉਹ ਆਪਾਂ ਟੀਚੇ ਤੇ ਮਨੋਰਥ ਪੱਤਰ ਆ ਛਾਪਿਆ। ਇਹ ਇਹਦਾ ਇੱਕ ਸੰਖੇਪ ਰੂਪ ਸੰਖੇਪ ਰੂਪ ਵੀ ਹੈਗਾ ਜਿਹੜਾ ਆਪਾਂ ਇੱਥੇ ਦੇ ਕੇ ਜਾਵਾਂਗੇ, ਤੁਸੀਂ ਜ਼ਰੂਰ ਪੜ੍ਹੋ। ਜੇ ਕਿਸੇ ਨੇ ਹੋਰ ਇਹਦੇ ਬਾਰੇ ਜਾਣਕਾਰੀ ਲੈਣੀ ਹੋਵੇ, ਇਹਦੇ ਵਿੱਚੋਂ ਕੋਈ ਡਿਟੇਲ ਪੜ੍ਹਨੀ ਹੋਵੇ ਤਾਂ ਵੱਡਾ ਪੇਪਰ ਵੀ ਹੈਗਾ, ਇਹ ਪੀ ਡੀ ਐਫ ਅਵੇਲੇਬਲ ਆ ਹਰੇਕ ਵੈਬਸਾਈਟ ਤੇ ਆਪਣੀ ਤੇ। ਆਪਾਂ ਇਹ ਇਸ ਕਰਕੇ ਛਾਪਿਆ ਕਿ ਵੀ ਆਪਣੀ ਕੋਈ ਸ਼ਖਸੀ ਪਾਰਟੀ ਨਹੀਂ ਗੀ, ਇਹ ਨਹੀਂ ਕਿ ਵੀ ਆਹ ਬੰਦਾ ਇਹਦਾ ਮੇਨ ਆ, ਇਹ ਇਹਦਾ ਮੇਨ ਆ। ਕੱਲ੍ਹ ਨੂੰ ਕੋਈ ਵੀ ਜਿਹੜਾ ਇਸ ਰਾਹ ਤੇ ਤੁਰਦਾ, ਜਿਹੜਾ ਪੰਜਾਬ ਦੇ ਇਹਨਾਂ ਹੱਕਾਂ ਬਾਰੇ ਗੱਲ ਕਰਦਾ, ਜਿਹੜਾ ਇੱਕ ਸੰਗਤੀ ਰੂਪ 'ਚ ਗੁਰੂ ਦੇ ਆਸ਼ਰੇ ਅਨੁਸਾਰ ਜਥੇਬੰਦ ਹੁੰਦਾ, ਉਹ ਇਹਦਾ ਹਿੱਸਾ ਬਣ ਸਕਦਾ, ਇਹਦੇ 'ਚ ਅੱਗੇ ਆ ਸਕਦਾ। ਨੌਜਵਾਨਾਂ ਨੂੰ ਖਾਸ ਕਰਕੇ ਅੱਗੇ ਆਉਣਾ ਚਾਹੀਦਾ। ਸਾਡਾ ਜੀਵਨ ਜਿਹੜਾ ਹੈ, ਮੈਂ ਮੈਂ ਆਪਦਾ ਜੀਵਨ ਜਿਹੜਾ ਹੈ ਇਸ ਗੱਲ ਤੇ ਸਮਰਪਿਤ ਕੀਤਾ ਹੈ ਕਿ ਜੇ ਮੈਂ ਚਾਲੀ ਪੰਜਾਹ ਨੌਜਵਾਨ ਐਸੇ ਤਿਆਰ ਕਰ ਗਿਆ ਜਿਨ੍ਹਾਂ ਨੂੰ ਜਾਗਰੂਕਤਾ ਹੈਗੀ ਆ, ਜਿਹੜੇ ਰਹਿਨੁਮਾਈ ਦੇ ਸਕਦੇ ਆ ਪੰਜਾਬ ਨੂੰ, ਤਾਂ ਮੈਂ ਸਫਲ ਸਮਝੂੰਗਾ ਆਪਦੇ ਆਪ ਨੂੰ ਕਿ ਵੀ ਮੈਂ ਆਪਦੀ ਜੋ ਜੋ ਮੈਂ ਜੀਵਨ 'ਚ ਸਿੱਖਿਆ, ਜੋ ਕੁਛ ਕੀਤਾ, ਜੋ ਘਾਲਣਾ ਘਾਲੀ ਘਾਲੀ, ਜਿ ਜਿਸ ਮੁਕਾਮ ਤੋਂ ਮੈਂ ਛੱਡ ਕੇ ਅਚਾਨਕ ਇਸ ਪਾਸੇ ਨੂੰ ਤੁਰ ਪਿਆ, ਤਾਂ ਮੈਨੂੰ ਇਹ ਆ ਕਿ ਵੀ ਉਹ ਮੈਂ ਸਫਲ ਸਮਝੂੰਗਾ ਆਪਦੇ ਆਪ ਨੂੰ। ਤੇ ਆਓ ਮਿਸਲ ਸਤਲੁਜ ਨਾਲ ਜੁੜੋ, ਜਿੰਨੇ ਵੱਧ ਤੋਂ ਵੱਧ ਤੁਸੀਂ ਜੁੜ ਸਕਦੇ ਹੋ, ਜਿਹੜੇ ਤੁਸੀਂ ਸਮਝਦੇ ਹੋ ਇਹ। ਪਰ ਜੁੜਨ ਤੋਂ ਪਹਿਲਾਂ ਇਹਦੇ ਪਿੱਛੇ ਆ ਲਿਟਰੇਚਰ ਜ਼ਰੂਰ ਪੜ੍ਹੋ। ਇਹ ਸੰਖੇਪ 'ਚ ਹੀ ਆ, ਦੋ ਦੋ ਸਫੇ ਆ ਸਾਰੇ ਚਾਰ, ਇਹਨੂੰ ਪੜ੍ਹੋ, ਇਹਦੇ ਬਾਰੇ ਜਾਣਕਾਰੀ ਲਓ ਤੇ ਇਹਦੇ ਪਿੱਛੇ ਸਕੈਨ ਕੋਡ ਆ, ਇਹ ਭਰੋ ਤੇ ਇਹਦੇ ਨਾਲ ਤੁਸੀਂ ਜੁੜ ਸਕੋਗੇ। ਪਰ ਗੱਲ ਇਹ ਹੈ ਕਿ ਜੇ ਪੰਜਾਬ ਦਾ ਦਰਦ ਰੱਖਦੇ ਹੋ, ਜੇ ਕੋਈ ਤੁਹਾਨੂੰ ਸੁਝਾਅ ਵੀ ਲੱਗੇ, ਇਹ ਖਰੜੇ ਰੂਪ 'ਚ ਆਪਣੇ ਕੋਲੇ, ਆਪਾਂ ਹਲੇ ਇਹਨੂੰ ਆਪਣਾ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਖੁੱਲ੍ਹਾ ਰੱਖਿਆ। ਜੇ ਤੁਹਾਨੂੰ ਕਿਤੇ ਲੱਗਦਾ ਕਿ ਭਾਈ ਨਹੀਂ, ਆਹ ਤੁਹਾਡੀ ਗੱਲ ਗਲਤ ਆ ਤੇ ਆਹ ਤੁਹਾਡੀ ਤੁਸੀਂ ਇਹਦੇ 'ਚ ਐਡ ਕਰੋ, ਆਪਾਂ ਉਹ ਵੀ ਸੋਚ ਸਕਦੇ ਹਾਂ, ਵਿਚਾਰ ਸਕਦੇ ਹਾਂ ਉਹਨਾਂ ਗੱਲਾਂ ਤੇ, ਕਿਉਂਕਿ ਆਫਟਰ ਆਲ ਮਨੁੱਖੀ ਸੋਚ ਨੇ ਜਾਂ ਮਨੁੱਖੀ ਹੱਥਾਂ ਨੇ ਇਹਨੂੰ ਬਣਾਇਆ, ਚ ਉਣਤਾਈਆਂ ਵੀ ਰਹਿ ਸਕਦੀਆਂ ਤੇ ਕੁਛ ਚੀਜ਼ਾਂ ਗਲਤ ਵੀ ਹੋ ਸਕਦੀਆਂ ਤੇ ਕੁਛ ਭੁਲੇਖੇ 'ਚ ਭੁੱਲੀਆਂ ਵੀ ਜਾ ਸਕਦੀਆਂ, ਹੋਰ ਐਡ ਕਰਨ ਦੀ ਵੀ ਲੋੜ ਹੋ ਸਕਦੀ ਹੈ। ਲੋੜ ਇਸ ਟਾਈਮ ਸਾਨੂੰ ਇਹ ਹੈਗੀ ਆ ਕਿ ਜਿਹੜੇ ਡਾਕਟਰ ਇਕਬਾਲ ਸਿੰਘ ਵਰਗੇ ਜਿਹੜੇ ਵੀਰ ਲੋਕਾਂ ਨਾਲ ਜੜ੍ਹਾਂ ਨਾਲ ਜੁੜੇ ਹੋਏ ਆ, ਉਹ ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ। ਇਹ ਨਾ ਵੇਖੀਏ ਕਿ ਕਿਹੜਾ ਕਿਹੜੀ ਪਾਰਟੀ ਦਾ, ਕਿਹੜਾ ਕਿਹੜੀ ਪਾਰਟੀ ਦਾ। ਗੱਲ ਇਹ ਆ ਕਿ ਜਿਹੜਾ ਬੰਦਾ ਤੁਹਾਡੇ ਨਾਲ ਦਿਨ ਰਾਤ ਤੁਹਾਡੇ ਇਲਾਕੇ ਦਾ, ਜਿਹੜਾ ਬੰਦਾ ਤੁਹਾਡੇ ਜਿਹਨੇ ਇਹ ਸੋਚਿਆ ਕਿ ਨਹੀਂ ਆਹ ਪਾਰਟੀ ਗਲਤ ਰਾਹ ਤੇ ਚੱਲ ਰਹੀ ਆ, ਉਹਨੂੰ ਛੱਡ ਦਈਏ। ਮੇਰੇ ਨਾਲ ਬਹੁਤ ਵੀਰ ਐਸੇ ਆ ਜਿਹੜੇ ਅੱਜ ਕੈਬਨਿਟ ਰੈਂਕ ਲੈ ਸਕਦੇ ਸੀ, ਜਿਹੜੇ ਅੱਜ ਹੋ ਸਕਦਾ ਕਿਸੇ ਮੈਂਬਰ ਮੰਡੀਕਰਨ ਬੋਰਡ ਦੇ ਜਾਂ ਕਿਸੇ ਦੇ ਚੇਅਰਮੈਨ ਮੈਂਬਰ ਹੁੰਦੇ ਆਮ ਆਦਮੀ ਪਾਰਟੀ 'ਚ, ਕਿਉਂਕਿ ਉਦੋਂ ਤੋਂ ਜੁੜੇ ਸੀ ਉਹਨਾਂ ਨਾਲ। ਪਰ ਇਹਨਾਂ ਨੂੰ ਸਮਝ ਆ ਗਈ ਪਹਿਲੇ ਸੱਟੇ ਕਿ ਵੀ ਇਸ ਪਾਰਟੀ ਨਾਲ ਜੁੜਨ ਦਾ ਸਾਨੂੰ ਫਾਇਦਾ ਨਹੀਂ, ਕਿਉਂਕਿ ਇਹ ਵੀ ਬਾਹਰਲੀ ਉਵੇਂ ਹੀ ਆ ਜਿਵੇਂ ਦੂਜੀਆਂ ਹੈਗੀਆਂ। ਸੋ ਇਹਨਾਂ ਨਾਲ ਜੁੜੋ ਤੁਸੀਂ, ਇਹਨਾਂ ਨਾਲ ਲੱਗੋ। ਉਵੇਂ ਜਿਵੇਂ ਮੈਂ ਕਿਹਾ ਵੀ ਤੁਰਦੇ ਕੋ ਤੁਰਦਾ ਮਿਲੇ, ਉੱਡਦੇ ਕੋ ਉੜਦਾ। ਆਪਾਂ ਜੇ ਇੱਕ ਦਰਦ ਰੱਖਦੇ ਹੋਵਾਂਗੇ, ਆਪਾਂ ਇੱਕ ਸਾਂਝ ਰੱਖਦੇ ਹੋਵਾਂਗੇ, ਤਾਂ ਆਪਾਂ ਜ਼ਰੂਰ ਤੁਰਾਂਗੇ। ਮੈਂ ਤੇ ਮੇਰੇ ਜਿਹੜੇ ਬਾਕੀ ਸਾਥੀ ਆ, ਉਹਨਾਂ ਦਾ ਜੀਵਨ ਜਿਹੜਾ ਹੁਣ ਅਗਾਂਹ ਪੰਜ, ਸੱਤ, ਅੱਠ, ਦਸ ਸਾਲ ਜੋ ਹੈ, ਉਹ ਪੂਰੀ ਤਰ੍ਹਾਂ ਇਸ ਖਰੜੇ ਵਾਸਤੇ, ਆਪਦੇ ਪੰਥ ਵਾਸਤੇ ਤੇ ਪੰਜਾਬ ਵਾਸਤੇ ਸਮਰਪਿਤ ਆ। ਅਸੀਂ ਸੁਝਾਅ ਵਾਸਤੇ ਵੀ ਖੁੱਲ੍ਹੇ ਆ, ਅਸੀਂ ਜਵਾਬ ਦੇਣ ਵਾਸਤੇ ਵੀ ਖੁੱਲ੍ਹੇ ਆ, ਤੇ ਆਪ ਮੈਂ ਇਹ ਚਾਹੁੰਦਾ ਕਿ ਅਸੀਂ ਅਸੀਂ ਤੋਂ ਆਪਾਂ ਆਪਾਂ ਹੋਈਏ ਸਾਰੇ, ਤੇ ਜਿਵੇਂ ਤੁਹਾਡੇ 'ਚ ਦਰਦ ਆ ਉਵੇਂ ਤੁਸੀਂ ਨਾਲ ਲੱਗੋ। ਆਪਾਂ ਤਿੰਨ ਚਾਰ ਤਰੀਕਿਆਂ ਨਾਲ, ਜਾਗਰੂਕਤਾ ਨਾਲ, ਸੰਘਰਸ਼ ਨਾਲ ਤੇ ਚੋਣਾਂ ਨਾਲ, ਇਹ ਸਾਰੇ ਰਾਹਾਂ ਤੇ ਤੁਰ ਕੇ ਆਪਾਂ ਆਪਦੇ ਪੰਜਾਬ ਦੇ ਬਣਦੇ ਹੱਕ ਲੈਣੇ ਆ। ਹੋ ਸਕਦਾ ਇੱਕ ਇੱਕ ਪੌੜੀ ਕਰਕੇ ਤੁਰਨਾ ਪਵੇ ਆਪਾਂ ਨੂੰ, ਇਹ ਨਹੀਂ ਕਿ ਪਹਿਲੇ ਦਿਨ ਸਭ ਕੁਝ ਹੋ ਜਾਊਗਾ, ਤੇ ਹੋ ਸਕਦਾ ਆਪਾਂ ਨੂੰ ਇੱਕ ਇੱਕ ਪੌੜੀ, ਇੱਕ ਇੱਕ ਸਫਲਤਾ ਕਰਨੀ ਪਵੇ। ਓਨਾ ਆਪਣੇ 'ਚ ਜੋਸ਼ ਵਧੂਗਾ, ਓਨੇ ਆਪਾਂ ਤਾਕਤਵਰ ਹੋਵਾਂਗੇ। ਤੇ ਇੱਕ ਗੱਲ ਮੇਰੀ ਵਿਸ਼ਵਾਸ ਰੱਖੋ ਕਿ ਆਰਥਿਕਤਾ ਬਾਰੇ ਤੇ ਕੌਮਾਂਤਰੀ ਹਾਲਾਤ ਕੀ ਆ, ਉਹਨਾਂ ਬਾਰੇ ਮੈਂ ਇੱਕ ਵਿਸ਼ਵਾਸ ਰੱਖ, ਇੱਕ ਸਮਝ ਰੱਖਦਾ, ਇੱਕ ਗਿਆਨ ਰੱਖਦਾ, ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾ ਕੇ ਕਹਿੰਦਾ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਪੰਜਾਬ ਦਾ ਹੈ, ਜੇ ਆਪਾਂ ਇੱਕ ਵਾਰੀ ਜਥੇਬੰਦ ਹੋ ਕੇ ਤੁਰ ਗਏ, ਤੇ ਜੇ ਨਾ ਤੁਰੇ ਤਾਂ ਇਹ ਵੀ ਸਮਝ ਲਓ ਕਿ ਪੰਜਾਬ ਆਪਣੇ ਹੱਥਾਂ ਚੋਂ ਗਿਰਦਾ ਜਾ ਰਿਹਾ ਤੇ ਇਹ ਖਤਮ ਹੋ ਜਾਣਾ ਹੈ, ਇਹ ਪੰਜਾਬ ਰਹਿਣਾ ਨਹੀਂ। ਇਹ ਆਪਣੇ ਬਜ਼ੁਰਗਾਂ ਦੀ ਧਰਤੀ, ਇਹ ਜਿਹੜੀ ਅਬਲੂ ਕੋਟਲੀ ਤੇ ਆਪਣਾ ਕੌਣੀ ਵਰਗੇ, ਜੈਤੋ ਵਰਗੇ ਇਲਾਕੇ ਆ ਜਿੱਥੇ ਹਜ਼ਾਰਾਂ ਸਾਲਾਂ ਤੋਂ ਸਾਡੇ ਬਜ਼ੁਰਗ ਰਹੇ ਆ, ਜਿਹੜੇ ਉਹਨਾਂ ਨੇ ਤੈਮੂਰ ਵਰਗਿਆਂ ਨੂੰ ਟਾਕਰੇ ਦਿੱਤੇ ਆ ਇਸ ਧਰਤੀ ਤੇ, ਤੇ ਉਹ ਆਪਣੇ ਹੱਥੋਂ ਗਿਰ ਜਾਣੀ ਆ, ਆਪਣੇ ਹੱਥੋਂ ਨਿਕਲ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਰਦਾਰ ਅਜੇਪਾਲ ਸਿੰਘ ਬਰਾੜ ਜੀ ਦਾ।